ਮੈਨੂੰ ਸਿਖਾਉਣ ਵਾਲੇ ਨੇ ਇਹ ਸਿਖਾਇਆ ਸੀ ਵੀ ਚਾਹੇ ਨਾਲੀਆਂ ਸਾਫ਼ ਕਰੋ, ਪਰ ਇੰਨੇ ਕੁ ਸ਼ਿੱਦਤ ਨਾ ਕਰੋ ਕਿ ਗਲੀ ਪਿੰਡ ਦੇ ਵਿੱਚ ਨਿਕਲਣ ਵਾਲਿਆਂ ਨੇ ਪਤਾ ਲੱਗ ਜਾਵੇ ਵੀ ਅੱਜ ਹਰਦੀਪ ਸਿੰਘ ਨਾਲੀਆਂ ਸਾਫ਼ ਕਰਕੇ ਗਿਆ ਆ, ਤਾਂ ਹੀ ਗਲੀ 'ਚ ਚਿੱਕੜੇ ਚਿੱਕੜ ਹੋਇਆ ਪਿਆ। ਤੇ ਕੰਮ ਇਦਾਂ ਕਰੋ ਵੀ ਆਪਣਾ ਜਿਹੜਾ ਕੰਮ ਹੈ ਉਹ ਇੰਨਾ ਕੁ ਵਧੀਆ ਹੋਵੇ, ਦੇਖਣ ਵਾਲੇ ਨੂੰ ਪਤਾ ਲੱਗ ਜਾਵੇ ਕੰਮ ਕਰਕੇ ਕੌਣ ਗਿਆ। ਤੇ ਹਰ ਇੱਕ ਬੰਦਾ ਅੱਜ ਕੱਲ੍ਹ ਜਿਹੜਾ ਨਵੀਂ ਪੀੜ੍ਹੀ ਆ, ਸਾਰੇ ਕਹਿੰਦੇ ਵੀ ਸਮਾਰਟ ਵਰਕ। ਮੈਂ ਸਮਾਰਟ ਨਹੀਂ ਆ, ਮੇਰੇ ਪਿੰਡ 'ਚ ਸਾਰੇ ਕਹਿੰਦੇ ਸੀ ਇਹ ਧੱਕੜ ਆ, ਤੇ ਮੈਂ ਆਪ ਸਮਝ ਗਿਆ ਵੀ ਹਾਂ, ਜਿਹੜੇ ਮੇਰੇ ਪਿੰਡ ਵਾਲੇ ਕਹਿੰਦੇ ਨਾ, ਉਹ ਸੱਚੇ ਹੀ ਕਹਿੰਦੇ ਆ, ਇਹ ਸਮਾਰਟ ਨਹੀਂ ਆ। That is in my mind. I'm not smart, I'm a hard worker. ਝੋਟਾ ਉਹ ਖਿੱਚ ਕੇ ਰੱਖਦਾ ਕੰਮ। ਮੈਂ ਲਗਾਤਾਰ ਪੌਣੇ ਦੋ ਸਾਲ ਇੱਕ ਰੈਸਟੋਰੈਂਟ ਦੀ ਕਲੀਨਿੰਗ ਕਰਦਾ ਰਿਹਾ, ਤੇ ਇੱਕ ਦਿਨ ਇੱਦਾਂ ਆਇਆ ਵੀ ਮੈਨੂੰ ਓਨਰ ਪੰਜਾਬੀ ਸੀ, ਮੈਨੂੰ ਬੁਲਾ ਕੇ ਕਹਿੰਦਾ, ਹਰਦੀਪ, ਵੀ ਕੱਲ੍ਹ ਕਲੀਨਿੰਗ ਵਧੀਆ ਨਹੀਂ ਕੀਤੀ। ਕੱਲ੍ਹ ਨਾ ਜਿਹੜਾ ਪਿਛਲੇ ਬੰਨੇ ਟੇਬਲ ਸੀਗਾ, ਉਹਦੇ ਥੱਲੇ ਗੰਦ ਸੀ, ਉਸ ਤੋਂ ਬਾਅਦ ਉਹ ਬਾਹਰਲੇ ਬੰਨੇ ਵੀ ਗੰਦ ਸੀ, ਕੁਰਸੀਆਂ ਦੇ ਥੱਲੇ ਵੀ ਗੰਦ ਸੀ। ਤੇ ਮੈਂ ਹੱਸ ਰਿਹਾ ਸੀ, ਨਾਲ ਗੋਰੀ ਮੈਨੇਜਰ ਸੀਗੀ ਡੈਬੀ, ਤੇ ਡੈਬੀ ਅੱਗਿਓਂ ਖੜ੍ਹੀ ਕਹਿੰਦੀ ਕਹਿੰਦੀ ਕੱਲ੍ਹ ਰਾਤੀ ਹਰਦੀਪ ਨੇ ਫਲੋਰ ਨਹੀਂ ਸੀ ਸਾਫ਼ ਕੀਤਾ, ਹਰਦੀਪ ਕਿਚਨ ਦੇ ਅੰਦਰ ਕੰਮ ਕਰਦਾ ਸੀ।
ਕਿੱਥੋਂ ਤੁਹਾਡਾ ਬਚਪਨ ਹੈ ਤੇ ਮਾਂ ਪਿਓ ਦਾ ਅੱਗੇ ਕੀ ਹੈ, ਕਿਸ ਤਰ੍ਹਾਂ ਪੜ੍ਹੇ ਤੇ ਕੀ ਹੈ?
ਭਾਜੀ, ਬਚਪਨ ਬਹੁਤ ਸ਼ਰਾਰਤਾਂ ਨਾਲ ਭਰਿਆ ਤੇ ਪੜ੍ਹਿਆ ਮੈਂ ਹੈ ਨਹੀਂ। ਪੜ੍ਹਨ ਦੇ ਵੇਲੇ ਤਾਂ ਮਤਲਬ ਜੇ if you will see ਕਿ ਮੈਂ ਅਖੀਰਲੇ ਕੁ ਮਹੀਨੇ ਪੜ੍ਹਦਾ ਹੁੰਦਾ ਸੀ। ਮੇਰਾ ਕੰਮ ਹੁੰਦਾ ਸੀ ਪਾਸ। ਤਕਰੀਬਨ ਸਾਰਿਆਂ ਤੋਂ ਜ਼ਿਆਦਾ ਸ਼ਰਾਰਤੀ ਨਿਆਣਾ, ਬਟ ਹਾਂ, ਪਿੰਡ ਵਾਲੇ ਦੀ ਗੱਲ ਨਹੀਂ ਸੀ ਮੋੜਦਾ ਹੁੰਦਾ ਕਦੀ ਵੀ ਕਿਸੇ ਦੀ, ਕਿ ਹਾਂ ਗੱਲ ਨਹੀਂ ਮੋੜਨੀ ਕਿਸੇ ਦੀ, ਤੇ ਆਪਣੀ ਸ਼ਰਾਰਤ ਕਰਨ ਦੇ ਵਿੱਚ ਅਸੀਂ ਪਿੱਛੇ ਨਹੀਂ ਸੀ ਹਟੀਦਾ। ਇੱਕ ਸੌ ਵੀਹ ਕੁ ਟੇਬਲ ਚੇਅਰਾਂ ਦਾ ਰੈਸਟੋਰੈਂਟ ਹੁੰਦਾ ਸੀ, ਤੇ ਮੈਨੂੰ ਐਕਸਰਸਾਈਜ਼ ਕਰਨ ਦੀ ਬਹੁਤ ਜ਼ਿਆਦਾ ਆਦਤ ਸੀਗੀ ਸ਼ੁਰੂ ਤੋਂ ਹੀ, ਤੇ ਟਾਈਮ ਹੁੰਦਾ ਨਹੀਂ ਸੀ ਕਿਉਂਕਿ ਸਵੇਰੇ ਤੇ ਸ਼ਾਮ ਕੰਮ ਹੁੰਦਾ ਸੀ, ਉਹ ਥੋੜ੍ਹੇ ਥੋੜ੍ਹੇ ਘੰਟੇ, ਦੋ ਦੋ ਢਾਈ ਢਾਈ ਘੰਟੇ, ਠੀਕ ਆ ਜੀ। ਤੇ ਮੈਂ ਉਹ ਫਲੋਰ ਨੂੰ ਆਪਣੀ ਐਕਸਰਸਾਈਜ਼ ਫਲੋਰ ਬਣਾਇਆ ਸੀਗਾ। ਮੈਂ ਉਹ ਰੱਖਿਆ ਹੁੰਦਾ ਵੀ ਡੇਢ ਦੋ ਸੌ ਕੁਰਸੀ ਨੂੰ ਚੱਕਣਾ ਕਿੰਨੇ ਮਿੰਟਾਂ ਦੇ ਵਿੱਚ, ਉਹਦੇ ਥੱਲੇ ਕਿੰਨੇ 'ਚ ਝਾੜੂ ਮਾਰਨਾ। ਮੈਂ ਉਹਨੂੰ ਇੱਕ ਨਾ ਸੈਟਅਪ ਬਣਾ ਲਿਆ ਸੀਗਾ ਕ੍ਰੋਸਫਿਟ ਵਾਂਗੂ ਵੀ ਇੰਨੀ ਤੇਜ਼ੀ ਨਾ ਕਰੋ। ਮੈਂ ਉਹਦੇ ਵਿੱਚ ਆਪਣੀ ਫਿਟਨੈਸ, ਉਹਦੇ 'ਚ ਖੁਸ਼ੀ ਲੱਭਦਾ ਹੁੰਦਾ ਸੀ ਮੈਂ, ਵੀ ਆਪਣੇ ਕੰਮ ਦੇ ਵਿੱਚ ਇਹ ਖੁਸ਼ੀ ਲੱਭਣੀ ਸ਼ੁਰੂ ਕਰ ਦਿੱਤੀ ਸੀ। ਜਦੋਂ ਉਹ ਲੱਗਣ ਲੱਗ ਪਿਆ, ਫਿਰ ਮੈਨੂੰ ਕਦੀ ਲੱਗਾ ਨਹੀਂ ਸੀ ਮੈਂ ਕੰਮ ਕਰ ਰਿਹਾ। ਮੈਨੂੰ ਇਹ ਲੱਗਦਾ ਹੁੰਦਾ ਸੀ ਮੈਂ ਐਕਸਰਸਾਈਜ਼ ਕਰ ਰਿਹਾ ਤਾਂ ਮੈਨੂੰ ਐਕਸਰਸਾਈਜ਼ ਕਰਨ ਦੇ ਪੈਸੇ ਦੇ ਰਹੇ। ਬੰਦਾ ਕਹਿੰਦਾ ਨਾ ਮੈਂ ਜਾ ਕੇ ਕਿਤੇ ਬਹੁਤ ਉੱਤੇ ਜਾ ਕੇ ਖੁਸ਼ ਹੋ ਜਾਊਂਗਾ, ਜਦੋਂ ਮੈਂ ਬਹੁਤ ਅਮੀਰ ਹੋ ਜਾਊਂਗਾ। ਇੱਦਾਂ ਨਹੀਂ, ਖੁਸ਼ੀ ਇਹਦੇ ਵਿੱਚ ਹੀ ਹੁੰਦੀ ਆ। ਖੁਸ਼ੀ ਸਟਰਗਲ 'ਚ ਆ। ਜਿੰਨਾ ਇੰਜੋਇਮੈਂਟ ਸਟਰਗਲ 'ਚ ਆ ਨਾ, ਓਨਾ ਕਿਤੇ ਵੀ ਨਹੀਂ। ਲੋਕੀ ਕਹਿੰਦੇ ਹੁੰਦੇ ਮਾੜਾ ਟਾਈਮ, ਮਾੜਾ ਟਾਈਮ ਤਾਂ ਤੁਹਾਨੂੰ ਵਧੀਆ ਚੀਜ਼ਾਂ ਸਿਖਾ ਕੇ ਜਾਂਦਾ, ਤੁਹਾਨੂੰ ਬੰਦਿਆਂ ਦੀ ਪਰਖ ਸਿਖਾ ਕੇ ਜਾਂਦਾ।
ਬਿਲਕੁਲ ਜੀ। ਹੂੰ।
ਮਾੜੇ ਟਾਈਮ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਕਦੀ ਇੱਕ ਚੀਜ਼ ਦੇਖ ਲਓ, ਤੁਹਾਨੂੰ ਵਧੀਆ ਦਿਨ ਨਹੀਂ ਚੇਤੇ ਹੋਣਗੇ, ਪਰ ਤੁਹਾਨੂੰ ਮਾੜਾ ਦਿਨ ਚੌਵੀ ਘੰਟੇ ਦਾ ਚੇਤੇ ਹੋਊਗਾ ਵੀ ਕੀ ਕੀ ਉਸ ਦਿਨ ਵਾਪਰਿਆ ਸੀਗਾ। ਸੈਟੀਸਫੈਕਸ਼ਨ is not, ਪੈਸਾ is not a satisfaction. ਤੁਹਾਡੇ ਕੋਲ ਪੰਜਾਹ ਮਿਲੀਅਨ ਡਾਲਰ ਵੀ ਕੈਸ਼ ਪਿਆ ਹੈ ਵਰਸਸ ਤੁਹਾਡੇ ਕੋਲ ਕੌਫੀ ਦਾ ਕੱਪ ਪਿਆ ਹੈ, ਪਰ ਜੇ ਤੁਸੀਂ ਦਿਲੋਂ ਖੁਸ਼ ਆ ਤਾਂ ਕੌਫੀ ਦਾ cup more better than ਪੰਜਾਹ ਮਿਲੀਅਨ ਡਾਲਰ।
ਸਤਿ ਸ਼੍ਰੀ ਅਕਾਲ, ਮੈਂ ਹਾਂ ਸੱਜਣ ਸਿੰਘ ਸੈਣੀ ਤੇ ਤੁਸੀਂ ਦੇਖ ਰਹੇ ਹੋ australia life dot Punjab. ਦੋਸਤੋ, ਅਗਰ ਮਨੁੱਖ ਦੇ ਵਿੱਚ ਕੁਝ ਕਰਨ ਦਾ ਜਜ਼ਬਾ ਹੋਵੇ ਤੇ ਉਹ ਕੁਝ ਵੀ ਕਰ ਸਕਦਾ ਹੈ ਮ- ਆਪਣੀ ਮਿਹਨਤ ਦੇ ਨਾਲ। ਸੋ ਗੱਲ ਕਰ ਰਹੇ ਹਾਂ ਆਸਟ੍ਰੇਲੀਆ ਦੀ ਤੇ ਇੱਕ ਪੰਜਾਬ ਤੋਂ ਨੌਜਵਾਨ ਦੇ ਸਫ਼ਰ ਦੀ, ਪੰਦਰਾਂ ਸਾਲਾਂ ਦੇ ਸਫ਼ਰ ਦੀ, ਤੇ ਕਿਸ ਤਰ੍ਹਾਂ ਉਹ ਸਟੱਡੀ ਦੇ ਉੱਤੇ ਇੱਥੇ ਪਹੁੰਚਦੇ ਨੇ ਤੇ ਅੱਜ ਕਿਸ ਮੁਕਾਮ ਤੇ ਨੇ। ਸੋ ਉਹਨਾਂ ਦੀ ਸਫਲਤਾ, ਕਿਸ ਤਰ੍ਹਾਂ ਦਾ ਸਫ਼ਰ ਰਿਹਾ, ਸੋ ਖੁਦ ਉਹਨਾਂ ਦੀ ਜ਼ੁਬਾਨੀ ਜਾਣਦੇ ਹਾਂ। ਮੈਂ ਗੱਲ ਕਰ ਰਿਹਾ ਮੈਲਬਨ ਦੇ ਵਿੱਚ ਏਰੀਆ ਸਪੈਸ਼ਲਿਸਟ ਰੀਅਲ ਅਸਟੇਟ ਦੇ ਵਿੱਚ ਕਾਫੀ ਨਾਮਣਾ ਖੱਟਣ ਵਾਲੇ ਸਰਦਾਰ ਹਰਦੀਪ ਸਿੰਘ ਜੀ ਦੀ। ਸੋ ਸਾਡੇ ਨਾਲ ਮੌਜੂਦ ਨੇ ਹਰਦੀਪ ਸਿੰਘ ਜੀ। ਸੋ ਖਾਸ ਗੱਲ ਇੱਕ ਵਾਰੀ ਮੈਂ ਦੱਸ ਦਵਾਂ ਇਹਨਾਂ ਦੀ ਕਿ ਅੱਜ ਇਹਨਾਂ ਨੂੰ ਪੂਰਾ ਪੰਦਰਾਂ ਸਾਲ ਹੋ ਗਿਆ। ਅੱਜ ਦੇ ਦਿਨ ਇਹ ਪੰਜਾਬ ਤੋਂ ਜਿਹੜਾ ਹੈਗਾ ਤੁਰੇ ਸੀਗੇ ਆਸਟ੍ਰੇਲੀਆ ਦੇ ਲਈ, ਤੇ ਅੱਜ ਇਹ ਖੁਦ ਦੱਸਣਗੇ ਕਿ ਕਿਸ ਤਰ੍ਹਾਂ ਦਾ ਇਹਨਾਂ ਦਾ ਪੰਦਰਾਂ ਸਾਲ ਦਾ ਸਫ਼ਰ ਹੈ।
ਸਤਿ ਸ਼੍ਰੀ ਅਕਾਲ ਜੀ ਸਾਰੇ ਸਰੋਤਿਆਂ ਨੂੰ, australia life dot com Punjab ਦੇਖਣ ਵਾਲਿਆਂ ਨੂੰ। ਤੇ ਸਫ਼ਰ ਦਾ ਮੈਂ ਪੂਰਾ ਇੰਜੋਏ ਕੀਤਾ ਤੇ ਮੇਰੀ ਇੱਕ ਜ਼ਿੰਦਗੀ ਦਾ ਸ਼ੁਰੂ ਦਾ ਅਸੂਲ ਰਿਹਾ, ਜਿਹੜਾ ਕੰਮ ਕਰੋ ਪੂਰਾ ਉਹਨੂੰ ਇੰਜੋਏ ਕਰੋ। ਹਾਂ, ਤੀਹ ਮਾਰਚ ਦੋ ਹਜ਼ਾਰ ਨੌ ਮੈਨੂੰ ਹਾਲੇ ਪਤਾ ਵੀ ਸਵੇਰੇ ਮੈਂ ਉਸ ਵੇਲੇ ਨੱਠ ਰਿਹਾ ਸੀਗਾ ਸਿਰਫ ਬੈਗ ਲੱਭਣ ਲਈ, ਵੀ ਮੈਂ ਕੋਈ ਵੀ ਤਿਆਰੀ ਨਹੀਂ ਸੀ ਕੀਤੀ, ਉਹ ਕੁਛ ਨਹੀਂ ਸੀ ਕੀਤਾ। ਸਵੇਰੇ ਬੈਗ ਚੱਕਿਆ, ਬਾਰਾਂ ਕੁ ਵਜੇ ਦੀ ਬੱਸ ਆ ਫੜ ਕੇ ਜਲੰਧਰ ਤੋਂ ਫਿਰ ਦਿੱਲੀ, ਦਿੱਲੀ ਤੋਂ ਫਿਰ ਏਅਰਪੋਰਟ ਤੋਂ ਬ੍ਰਿਸਬੇਨ, ਬ੍ਰਿਸਬੇਨ ਤੋਂ ਅੱਗੇ ਟਾਊਨਸਵਿਲ, ਜਿਸੇ ਇੰਜੋਏਬਲ, ਪੂਰਾ ਇੰਜੋਏ ਕੀਤਾ। ਮਿਹਨਤ ਵੀ ਪੂਰੀ ਕੀਤੀ ਆ, ਸਟਾਰਟ ਕਲੀਨਿੰਗ ਵੀ ਕੀਤੀ ਆ, ਠੀਕ ਆ ਜੀ, ਪੀਜ਼ੇ ਵੀ ਡਿਲੀਵਰ ਕੀਤੇ ਆ, ਪੀਜ਼ੇ ਬਣਾਏ ਵੀ ਆ, ਸਾਰੇ ਕੰਮ ਕੀਤੇ ਆ ਮਤਲਬ, ਪਰ ਹਰ ਇੱਕ ਕੰਮ ਨੂੰ ਇੰਜੋਏ ਕੀਤਾ। ਕਦੀ ਵੀ ਕੋਈ ਕੰਮ ਦੇ ਵਿੱਚ ਮਤਲਬ ਚੋਰੀ ਨਹੀਂ ਕੀਤੀ। ਜਿਹੜਾ ਵੀ ਕੰਮ ਸ਼ੁਰੂ ਕੀਤਾ ਉਹ ਵਧੀਆ ਤਰੀਕੇ ਨਾਲ ਕੀਤਾ, ਕਿਉਂਕਿ ਮੈਨੂੰ ਸਿਖਾਉਣ ਵਾਲੇ ਨੇ ਇਹ ਸਿਖਾਇਆ ਸੀ ਵੀ ਚਾਹੇ ਨਾਲੀਆਂ ਸਾਫ਼ ਕਰੋ, ਪਰ ਇੰਨੇ ਕੁ ਸ਼ਿੱਦਤ ਨਾ ਕਰੋ ਕਿ ਗਲੀ ਪਿੰਡ ਦੇ ਵਿੱਚ ਨਿਕਲਣ ਵਾਲਿਆਂ ਨੇ ਪਤਾ ਲੱਗ ਜਾਵੇ ਵੀ ਅੱਜ ਹਰਦੀਪ ਸਿੰਘ ਨਾਲੀਆਂ ਸਾਫ਼ ਕਰਕੇ ਗਿਆ ਆ, ਤਾਂ ਹੀ ਗਲੀ 'ਚ ਚਿੱਕੜੇ ਚਿੱਕੜ ਹੋਇਆ ਪਿਆ। ਤੇ ਕੰਮ ਇੱਦਾਂ ਕਰੋ ਵੀ ਆਪਣਾ ਜਿਹੜਾ ਕੰਮ ਹੈ ਉਹ ਇੰਨਾ ਕੁ ਵਧੀਆ ਹੋਵੇ, ਦੇਖਣ ਵਾਲੇ ਨੂੰ ਪਤਾ ਲੱਗ ਜਾਵੇ ਕੰਮ ਕਰਕੇ ਕੌਣ ਗਿਆ। ਤੇ ਹੁਣ ਉਦੋਂ ਤੋਂ ਲੈ ਕੇ ਹੁਣ ਤੱਕ ਮੈਂ ਕੰਮ ਇੱਦਾਂ ਕਰਦਾ, ਜਦੋਂ ਕੰਮ ਕੀਤਾ ਹੁੰਦਾ ਲੋਕਾਂ ਨੂੰ ਪਤਾ ਲੱਗ ਜਾਂਦਾ ਵੀ ਹਾਂ ਇਹ ਕੰਮ ਹਰਦੀਪ ਨੇ ਕੀਤਾ, ਚਾਹੇ ਉਹ ਕਲੀਨਿੰਗ ਕਰਦਾ ਸੀ। ਸੌਰੀ, ਮੈਂ ਤੁਹਾਡੀ ਗੱਲ ਕੱਟਣ ਲੱਗਾ। ਮੈਂ ਲਗਾਤਾਰ ਪੌਣੇ ਦੋ ਸਾਲ ਇੱਕ ਰੈਸਟੋਰੈਂਟ ਦੀ ਕਲੀਨਿੰਗ ਕਰਦਾ ਰਿਹਾ ਤੇ ਇੱਕ ਦਿਨ ਇੱਦਾਂ ਆਇਆ ਵੀ ਮੈਨੂੰ ਓਨਰ ਪੰਜਾਬੀ ਸੀ, ਮੈਨੂੰ ਬੁਲਾ ਕੇ ਕਹਿੰਦਾ, ਹਰਦੀਪ ਵੀ ਕੱਲ੍ਹ ਕਲੀਨਿੰਗ ਵਧੀਆ ਨਹੀਂ ਕੀਤੀ, ਕੱਲ੍ਹ ਨਾ ਜਿਹੜਾ ਪਿਛਲੇ ਬੰਨੇ ਟੇਬਲ ਸੀਗਾ ਉਹਦੇ ਥੱਲੇ ਗੰਦ ਸੀ, ਉਹ ਤੋਂ ਬਾਅਦ ਉਹ ਬਾਹਰਲੇ ਬੰਨੇ ਵੀ ਗੰਦ ਸੀ, ਕੁਰਸੀਆਂ ਦੇ ਥੱਲੇ ਵੀ ਗੰਦ ਸੀ। ਤੇ ਮੈਂ ਹੱਸ ਰਿਹਾ ਸੀ, ਨਾਲ ਗੋਰੀ ਮੈਨੇਜਰ ਸੀਗੀ ਡੈਬੀ, ਤੇ ਡੈਬੀ ਅੱਗਿਓਂ ਖੜ੍ਹੀ ਕਹਿੰਦੀ ਕਹਿੰਦੀ ਕੱਲ੍ਹ ਰਾਤੀ ਹਰਦੀਪ ਨੇ ਫਲੋਰ ਨਹੀਂ ਸੀ ਸਾਫ਼ ਕੀਤਾ, ਹਰਦੀਪ ਕਿਚਨ ਦੇ ਅੰਦਰ ਕੰਮ ਕਰਦਾ ਸੀ। ਤੇ ਮਤਲਬ ਤੁਸੀਂ ਤਾਂ ਲਾ ਲਓ ਵੀ ਪੌਣੇ ਦੋ ਸਾਲ ਉਹ ਬੰਦਾ ਉਡੀਕਦਾ ਰਿਹਾ ਵੀ ਉਹਦੀ ਕਲੀਨਿੰਗ ਦੇ ਵਿੱਚੋਂ ਫਾਲਟ ਕੱਢਿਆ ਜਾਵੇ। ਬਟ ਜੇ ਤੁਸੀਂ ਆਪਣਾ ਕੰਮ ਸ਼ਿੱਦਤ ਨਾਲ ਕਰਦੇ ਨਾ, ਜਿੱਦਣ ਕੋਈ ਹੋਰ ਕਰਕੇ ਗਿਆ ਪਤਾ ਲੱਗ ਜਾਂਦਾ ਲੋਕਾਂ ਨੂੰ ਵੀ ਹਾਂ ਹਰਦੀਪ ਨੇ ਨਹੀਂ ਕੀਤਾ।
ਸੋ ਬਿਲਕੁਲ ਤੁਹਾਡੀ ਇਹ ਮਿਹਨਤ ਦਾ ਫਲ ਵੀ ਅੱਜ ਲੱਗ ਰਿਹਾ ਕਿ ਤੁਹਾਨੂੰ ਪਰਮਾਤਮਾ ਨੇ ਇਸ ਤੁਹਾਡੀ ਇਸ ਮਿਹਨਤ ਦਾ, ਇਮਾਨਦਾਰੀ ਦਾ ਫਲ ਵੀ ਤੁਹਾਨੂੰ ਦੇ ਕੇ ਅੱਜ ਇਸ ਮੁਕਾਮ ਤੇ ਪਹੁੰਚਾਇਆ। ਸੋ ਹਰਦੀਪ ਜੀ, ਆਪਾਂ ਅੱਗੇ ਵਧਣ ਤੋਂ ਸ਼ੁਰੂਆਤ ਕਰੀਏ ਪਹਿਲਾਂ ਤੁਹਾਡੇ ਬਚਪਨ ਦੀ। ਕਿੱਥੋਂ ਤੁਹਾਡਾ ਬਚਪਨ ਹੈ ਤੇ ਮਾਂ ਪਿਓ ਦਾ ਅੱਗੇ ਕੀ ਹੈ, ਕਿਸ ਤਰ੍ਹਾਂ ਪੜ੍ਹੇ ਤੇ ਕੀ ਹੈ, ਥੋੜ੍ਹਾ ਜਿਹਾ ਸ਼ਾਰਟ ਦੇ ਵਿੱਚ।
ਭਾਜੀ ਬਚਪਨ ਬਹੁਤ ਸ਼ਰਾਰਤਾਂ ਨਾਲ ਭਰਿਆ ਤੇ ਪੜ੍ਹਿਆ ਮੈਂ ਹੈ ਨਹੀਂ। ਪੜ੍ਹਨ ਦੇ ਵੇਲੇ ਤਾਂ ਮਤਲਬ ਜੇ if you will see ਕਿ ਮੈਂ ਅਖੀਰਲੇ ਕੁ ਮਹੀਨੇ ਪੜ੍ਹਦਾ ਹੁੰਦਾ ਸੀ, ਮੇਰਾ ਕੰਮ ਹੁੰਦਾ ਸੀ ਪਾਸ ਪਾਸ ਹੋਣਾ, ਕਿਉਂਕਿ ਮੈਨੂੰ ਘਰਦਿਆਂ ਨੂੰ ਕਲੀਅਰ ਇੰਸਟਰਕਸ਼ਨ ਹੁੰਦੀ ਸੀ, ਜਿੱਦਣ ਫੇਲ ਹੋ ਗਿਆ ਉੱਦਣ ਤੂੰ ਪੜ੍ਹ ਨਹੀਂ ਸਕਦਾ ਅੱਗੇ। ਤਿੰਨ ਮਾਸਟਰਸ ਕੀਤੀਆਂ ਮੈਂ ਡਿੱਗਦੇ ਢਹਿੰਦਿਆਂ ਨੇ, ਬਟ ਪਿੰਡ ਦੇ ਵਿੱਚ ਵੈਸੇ ਮੈਨੂੰ ਕਿਸੇ ਨੂੰ ਲੱਗਦਾ ਨਹੀਂ ਸੀ ਹੁੰਦਾ ਵੀ ਇਹ ਪੜ੍ਹਦਾ ਹੈ।
ਤੇ ਪਿੰਡ ਕਿਹੜਾ ਸੀ ਭਾਜੀ ਪੰਜਾਬ ਤੋਂ?
ਪਿੰਡ ਪਿੱਪਲਾਂ ਵਾਲਾ, ਜ਼ਿਲ੍ਹਾ ਹੁਸ਼ਿਆਰਪੁਰ, ਤੇ ਤਕਰੀਬਨ ਸਾਰਿਆਂ ਤੋਂ ਜ਼ਿਆਦਾ ਸ਼ਰਾਰਤੀ ਨਿਆਣਾ। ਬਟ ਹਾਂ ਪਿੰਡ ਵਾਲੇ ਦੀ ਗੱਲ ਨਹੀਂ ਸੀ ਮੋੜਦਾ ਹੁੰਦਾ ਕਦੀ ਵੀ ਕਿਸੇ ਦੀ, ਕਿ ਹਾਂ ਗੱਲ ਨਹੀਂ ਮੋੜਨੀ ਕਿਸੇ ਦੀ, ਤੇ ਆਪਣੀ ਸ਼ਰਾਰਤ ਕਰਨ ਦੇ ਵਿੱਚ ਅਸੀਂ ਪਿੱਛੇ ਨਹੀਂ ਸੀ ਹਟੀਦਾ।
ਪਿੱਛੇ ਨਹੀਂ ਹੈ। ਫੈਮਿਲੀ ਦੇ ਵਿੱਚ ਕਿੰਨੇ ਮੈਂਬਰ ਸੀ ਤੇ ਮਾਤਾ ਪਿਤਾ ਜੀ?
ਮਾਤਾ ਪਿਤਾ ਜੀ, ਮੇਰੇ ਬੜੇ ਬ੍ਰਦਰ ਤੇ ਇੱਕ ਬੜੀ ਸਿਸਟਰ, ਤਕਰੀਬਨ ਸਾਰੇ ਬਹੁਤ ਹੈਲਪਫੁੱਲ ਆ ਤੇ ਸਟਿਲ ਹੈਲਪਫੁੱਲ ਆ, ਤਾਂ ਹੀ ਕਰਕੇ ਗੱਡੀ ਚੱਲੀ ਜਾਂਦੀ ਆ। ਮੇਨ ਚੀਜ਼ ਜਿਹੜੀ ਭਾਜੀ ਕਹਿੰਦੇ ਵੀ ਮਿਹਨਤ, ਇਕੱਲੀ ਮਿਹਨਤ ਨਹੀਂ ਹੁੰਦੀ, ਮਾਪੇ ਦੀਆਂ ਦੁਆਵਾਂ ਤੇ ਬੜੇ ਭਰਾ ਭੈਣ ਦੀਆਂ ਦੁਆਵਾਂ, ਦੂਜੀ ਗੱਲ ਉੱਪਰ ਵਾਲੇ ਦਾ ਕਰਨ ਕਰਾਉਣ ਵਾਲੇ ਬੰਦਾ।
ਬਿਲਕੁਲ ਬਿਲਕੁਲ।
ਮੈਂ ਕਹਿੰਦਾ ਮੇਰੇ ਤੋਂ ਮਿਹਨਤ ਕਰਨ ਵਾਲੇ ਬਹੁਤ ਅੱਗੇ ਤੋਂ ਅੱਗੇ ਬੈਠੇ ਆ। ਮੈਂ ਹਰ ਵਾਰ ਕਹਿੰਦਾ ਮੇਰੀ ਔਕਾਤ ਨਹੀਂ ਇੰਨੀ, ਪਤਾ ਨਹੀਂ ਕੌਣ ਦੇ ਰਿਹਾ ਮੈਨੂੰ। It is all about, ਮਤਲਬ ਟੂ ਬੀ ਓਨੈਸਟ ਮਿਹਨਤ ਮੇਰੇ ਨਾਲੋਂ ਬਹੁਤ ਵਧੀਆ ਕਰਦੇ ਆ, ਮੇਰੇ ਨਾਲੋਂ ਇੰਗਲਿਸ਼ ਬਹੁਤ ਵਧੀਆ ਬੋਲਣੀ ਆਉਂਦੀ ਲੋਕਾਂ ਨੂੰ, ਸੈਲਿੰਗ ਸਕਿੱਲ ਵੀ ਬਹੁਤ ਵਧੀਆ ਲੋਕਾਂ ਕੋਲ, ਨੈਗੋਸੀਏਸ਼ਨ ਸਕਿੱਲ ਵੀ ਬਹੁਤ ਵਧੀਆ ਲੋਕਾਂ ਕੋਲ, ਮੇਰੇ ਨਾਲੋਂ ਵਧੀਆ। ਜਿਹੜਾ ਮੈਂ ਦੇਖਦਾ ਹੁੰਦਾ ਕਿਸੇ ਵੱਲ ਦੇਖਦਾ, ਮੈਂ ਸੋਚਦਾ ਹੁੰਦਾ ਵੀ ਮੇਰੇ ਨਾਲੋਂ ਹੀ ਵਧੀਆ ਕਿਉਂ ਨਹੀਂ ਚੱਲਦਾ, ਪਰ ਉਹ ਜਿਹੜਾ ਦੇਣ ਵਾਲਾ ਨਾ ਉਹਦੀ ਅਪਾਰ ਕਿਰਪਾ ਹੀ ਆ। ਜਿੱਦਾਂ ਇੱਕ ਨੁਸਰਤ ਫਤਿਹ ਅਲੀ ਖਾਨ ਦਾ ਗਾਣਾ ਕਹਿੰਦਾ ਵੀ ਸਾਕੀ, ਜਿਹੜਾ ਸਾਕੀ ਹੁੰਦਾ ਜਿਹੜਾ ਸ਼ਰਾਬ ਦਿੰਦਾ ਹੁੰਦਾ ਮੈਖਾਨੇ 'ਚ, ਕਹਿੰਦਾ ਉੱਥੇ ਮੈਖਾਨੇ ਦੇ ਵਿੱਚ ਕਿੰਨੇ ਬੰਦੇ ਬੈਠੇ ਆ, ਮੈਨੂੰ ਉਹ ਉਸ ਮੈਖਾਨੇ 'ਚ ਮੈਂ ਬੈਠਾ ਤੇ ਉਹਦੇ 'ਚ ਸਾਕੀ ਆ ਜਿਹੜਾ ਰੱਬ ਰੱਬ ਆਣ ਕੇ ਨਾ ਸਾਰਿਆਂ ਨੂੰ ਜਿਹਦੀ ਸ਼ਰਾਬ ਘਟਦੀ ਉਹਨੂੰ ਪਾਉਂਦਾ ਆ, ਪਰ ਜਿਹਦੇ ਤੇ ਰੱਬ ਦੀ ਨਿਗਾਹ ਆ ਜਾਂਦੀ ਆ ਸਾਕੀ ਦੀ, ਉਹਨੂੰ ਬਾਰ-ਬਾਰ ਪੁੱਛਦਾ ਵੀ ਹਾਂ ਵੀ ਤੇਰੇ ਵਾਲਾ ਗਲਾਸ ਖਾਲੀ ਕਰ, ਤੈਨੂੰ ਹੋਰ ਪਾਵਾਂ। ਉਹੀ ਚੀਜ਼ ਹੁੰਦੀ ਆ ਵੀ ਉਹਦੀ ਜਿਹੜੀ ਨਿਗਾਹ ਸਵੱਲੀ ਆ ਨਾ, ਉਹ ਤੁਹਾਡਾ ਗਲਾਸ ਖਾਲੀ ਨਹੀਂ ਹੋਣ ਦਿੰਦਾ।
ਸੋ ਇਹ ਵੀ ਬਹੁਤ ਤੁਹਾਡਾ ਵੱਡਾਪਣ ਹੈ ਕਿ ਆਪਣੇ ਆਪ ਨੂੰ ਛੋਟਾ ਰੱਖਣਾ ਤੇ ਦੂਜਿਆਂ ਨੂੰ ਵੱਡਾ ਕਹਿਣਾ, ਕਿ ਆਮ ਤੌਰ 'ਤੇ ਅੱਜ ਤੱਕ ਅੱਜ ਕੱਲ੍ਹ ਦਾ ਜਿਹੜਾ ਦੌਰ ਆ, ਮੈਂ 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 ਜਿਹੜੀ ਲੋਕਾਂ ਦੇ ਵਿੱਚ, ਤੇ ਉਹ ਵੱਡੀ ਜਿਹੜੀ ਹੈਗੀ ਆ।
ਉਹ ਨਹੀਂ ਭਾਜੀ, ਇਹ ਲੱਗਦਾ ਹੈ ਵੀ ਮੈਨੂੰ, ਮੈਂ ਕਹਾਂ ਸੱਚੀ ਮੇਰੀ ਇੰਗਲਿਸ਼ ਸੁਣ ਕੇ ਵੀ ਲੋਕਾਂ ਦੇ ਤੁਸੀਂ ਕਮੈਂਟ ਪੜ੍ਹਦੇ ਦੇਖਦੇ ਹੋਣੇ ਆ ਫੇਸਬੁੱਕ 'ਤੇ ਜਾਂ ਮਤਲਬ ਟਿਕਟੋਕ 'ਤੇ, ਲੋਕੀ ਕਮੈਂਟ ਕਰਦੇ ਇੰਗਲਿਸ਼ ਨਹੀਂ ਆਉਂਦੀ, ਇੰਗਲਿਸ਼ ਨਹੀਂ ਆਉਂਦੀ, ਪਰ ਰੱਬ ਤੁੱਕਾ ਚਲਾਈ ਜਾਂਦਾ ਵੀ ਮੇਰੇ ਹੱਥ 'ਚ ਹੈ ਹੀ ਕੁਛ ਨਹੀਂ। ਟੂ ਬੀ ਓਨੈਸਟ ਇੰਗਲਿਸ਼ ਤਾਂ ਮੈਨੂੰ ਮਤਲਬ ਮੈਂ ਗ੍ਰੈਜੂਏਸ਼ਨ ਦੇ ਵਿੱਚ ਮੇਰੀਆਂ ਹਰੇਕ ਵਾਰ ਕਪਾ ਮਤਲਬ ਕੰਪਾਰਟਮੈਂਟ ਕਹਿੰਦੇ ਹੁੰਦੇ ਸੀ ਆਪਾਂ ਉਹਨੂੰ, ਹੈ ਨਾ, ਇੰਗਲਿਸ਼ 'ਚ ਆਉਂਦੀ ਹੁੰਦੀ ਸੀ।
ਹਾਂਜੀ, ਡਿਪਾਰਟਮੈਂਟ।
ਆਪਾਂ ਇਹ ਹੁੰਦਾ ਵੀ ਬਾਕੀ ਕਲੀਅਰ ਕਰ ਦੇਣੇ, ਇੰਗਲਿਸ਼ ਦੀ ਕੰਪਾਰਟਮੈਂਟ ਛੇ ਕੁ ਮਹੀਨਿਆਂ ਬਾਅਦ ਕਲੀਨ ਕਰਾਂਗੇ, ਕੋਈ ਗੱਲ ਨਹੀਂ।
ਭਾਜੀ, ਤੇ ਤੁਸੀਂ ਦੱਸਿਆ ਕਿ ਸ਼ਰਾਰਤੀ ਹੁੰਦੇ ਸੀਗੇ ਤੁਸੀਂ ਕਾਫੀ ਆਪਣਾ ਪਿੰਡ ਦੇ ਵਿੱਚ, ਤੇ ਜਦੋਂ ਪਹਿਲੀ ਵਾਰੀ ਆਏ ਉੱਥੇ ਤੁਸੀਂ ਕੰਮ ਕੋ ਤੁਸੀਂ ਕਹਿੰਦੇ ਵੀ ਕੰਮ ਕੁਮ ਕਰਦੇ, ਇੱਥੇ ਜਦੋਂ ਆਏ ਕੰਮ ਕਰਨਾ ਪਿਆ, ਕਿਵੇਂ ਲੱਗਿਆ ਥੋੜ੍ਹਾ ਜਿਹਾ ਸ਼ੁਰੂਆਤ ਦੇ ਵਿੱਚ ਜਦੋਂ ਇੱਥੇ ਆ ਕੇ ਉਤਰੇ, ਕੰਮ ਕਰਨਾ ਪਿਆ ਕਾਫੀ ਹਾਰਡ ਜਿਹੜਾ ਹੈਗਾ, ਕਿਵੇਂ ਲੱਗਿਆ ਤੁਹਾਨੂੰ ਥੋੜ੍ਹਾ ਜਿਹਾ?
ਜਿੱਥੇ ਮੈਂ ਗਿਆ ਸੀ, ਮਤਲਬ ਬ੍ਰਿਸਬੇਨ ਤੋਂ ਜਦੋਂ ਏਅਰਪੋਰਟ ਤੋਂ ਜਹਾਜ਼ ਜਾ ਰਿਹਾ ਸੀ ਨਾ ਟਾਊਨਸਵਿਲ ਵੱਲ ਨੂੰ, ਮੈਂ ਥੱਲੇ ਨੂੰ ਦੇਖਦਾ ਸੀ, ਥੱਲੇ ਕੁਛ ਦਿਖਦਾ ਨਹੀਂ ਸੀ ਜੰਗਲਾਂ ਤੋਂ ਇਲਾਵਾ। ਟੂ ਬੀ ਓਨੈਸਟ ਉਸ ਵੇਲੇ ਮੈਂ ਸੋਚ ਰਿਹਾ ਹਰਦੀਪ ਸਿੰਘ ਕਿੱਥੇ ਫਸ ਗਿਆ। ਜਦੋਂ ਉਤਰਿਆ ਉੱਥੇ ਇੰਨੀ ਗਰਮੀ, that was the hottest spot in Australia ਨਾ, ਤੇ ਮਤਲਬ ਮੈਂ ਕਿਹਾ ਫਸ ਗਿਆ, ਮੰਨਣਾ ਨਹੀਂ। ਮੈਂ ਮਤਲਬ ਤਿੰਨ ਜਾਂ ਸਾਢੇ ਤਿੰਨ ਘੰਟੇ ਸੌਂਦਾ ਹੋਣਾ ਪਹਿਲੇ ਦੋ ਤਿੰਨ ਸਾਲ ਲਗਾਤਾਰ। ਤੇ ਮੈਂ ਕੰਮ ਕਰਦਾ ਹੁੰਦਾ ਸੀ, ਕਾਲਜ ਹੁਣ ਤਾਂ ਜਾਂਦਾ ਹੀ ਨਹੀਂ ਕੋਈ ਵੀ, ਵਨ ਜਾਂ ਟੂ ਡੇਜ਼ ਮੈਕਸ। ਮੈਂ ਜਾਂਦਾ ਹੁੰਦਾ ਸੀ ਪੰਜ ਦਿਨ ਕਾਲਜ, ਅੱਠ ਤੀਹ ਟੂ ਚਾਰ ਤੀਹ। ਇੱਕ ਮਿੰਟ ਵੀ ਲੇਟ ਹੁੰਦੇ ਸੀ ਅਸੀਂ ਨਾ ਅੱਠ ਤੀਹ ਤੋਂ, ਇੱਕ ਮਿੰਟ ਵੀ ਉੱਪਰ ਜਾਂਦਾ ਹੁੰਦਾ ਸੀ ਤੇ ਅੱਧੇ ਦਿਨ ਦੀ ਅਟੈਂਡੈਂਸ ਨਹੀਂ ਸੀ ਲੱਗਦੀ ਹੁੰਦੀ, ਤੇ ਉਨਾਸੀ ਟੂ ਅੱਸੀ ਪਰਸੈਂਟ ਅਟੈਂਡੈਂਸ ਚਾਹੀਦੀ ਹੁੰਦੀ ਸੀਗੀ। ਤੇ ਪੰਜ ਦਿਨ ਹੀ ਕਾਲਜ ਜਾਣਾ ਪੈਂਦਾ ਹੁੰਦਾ ਸੀ ਤੇ ਦੋ ਦਿਨ ਦੇ ਲਈ ਸਿਰਫ ਸਵੇਰੇ ਅਸੀਂ ਮਤਲਬ ਕਲੀਨਿੰਗ ਹੁੰਦੀ ਸੀਗੀ ਦੋ ਤਿੰਨ ਘੰਟੇ ਦੀ, ਸ਼ਾਮ ਦੀ ਉਹੀ ਹੁੰਦੀ ਸੀ ਦੋ ਤਿੰਨ ਘੰਟੇ ਦੀ ਪੀਜ਼ਾ ਹੱਟ ਦੀ, ਤੇ ਗੱਡੀ ਹੁੰਦੀ ਨਹੀਂ ਸੀ ਕੋਲ। ਤੇ ਮੈਨੂੰ ਸਭ ਤੋਂ ਬੁਰਾ ਮਤਲਬ ਉਦੋਂ ਲੱਗਾ ਸੀ ਜਦੋਂ ਮੈਂ ਕਲੀਨਿੰਗ ਕਰਦਾ ਹੁੰਦਾ ਸੀਗਾ ਪੀਜ਼ਾ ਹੱਟ 'ਚ। ਇੱਕ ਹੁੰਦਾ ਨਾ ਵੀ ਹਾਂ ਟੋਇਲਟਾਂ ਵੀ ਸਾਫ਼ ਕਰਨੀਆਂ, ਫਲੋਰਿੰਗ ਵੀ ਸਾਫ਼ ਕਰਨੀ, ਬਟ ਰੋਣਾ ਨਿਕਲਿਆ ਹੁੰਦਾ ਵੀ ਹਾਂ where we end up. But ਇਹ ਦਿਲ 'ਚ ਹੁੰਦਾ ਸੀ ਵੀ ਮਿਹਨਤ ਕਰਨੀ ਹੈ, ਜਿਹੜਾ ਮੈਂ ਕੰਮ ਕਰਨਾ ਨਾ ਹੰਡਰਡ ਪਰਸੈਂਟ ਕਰਨਾ।
ਮੈਂ ਕਦੀ ਕੰਮ ਨੂੰ ਦੇਖ ਕੇ ਇੱਦਾਂ ਨਹੀਂ, ਉਸ ਤੋਂ ਬਾਅਦ ਇਹ ਲੱਗਾ ਸੀ ਮੈਂ ਹਾਂ ਇਹ ਦੇਖਣਾ ਵੀ ਕੰਮ ਨੂੰ ਵਧੀਆ ਸਟੇਜ 'ਤੇ ਕਿੱਦਾਂ ਲਿਜਾਣਾ। ਅਤੇ ਇਹ ਵੀ ਵਿੱਚ ਹੁੰਦਾ ਸੀਗਾ, ਤੁਹਾਨੂੰ ਦੱਸਦਾ ਬਈ ਹੰਡਰਡ ਪਰਸੈਂਟ ਦੇਣ ਨਾਲ ਇੱਕ ਸੈਟਿਸਫੈਕਸ਼ਨ ਹੁੰਦੀ ਆ ਅਤੇ ਕਦੀ ਵੀ ਕੰਮ 'ਚੋਂ ਚੋਰੀ ਨਹੀਂ। ਹੁਣ ਤੱਕ ਵੀ ਮੈਨੂੰ ਦਸ ਸਾਲ ਰੀਅਲ ਸਟੇਟ 'ਚ ਹੋਣ ਵਾਲੇ ਆ ਅਤੇ ਅਪ੍ਰੈਲ ਦੇ ਨਾਲ ਇੰਨਾ ਮੇਰਾ ਮਤਲਬ ਜੁੜਿਆ ਆ। ਅਪ੍ਰੈਲ ਨੂੰ ਮੈਂ ਉੱਥੇ ਪਹੁੰਚਿਆ ਸੀ, ਅਪ੍ਰੈਲ ਨੂੰ ਮੈਂ ਵਿਕਟੋਰੀਆ 'ਚ ਪਹੁੰਚਿਆ ਦੋ ਹਜ਼ਾਰ ਪੰਦਰਾਂ 'ਚ, ਅਤੇ ਆ ਹੁਣ ਅਪ੍ਰੈਲ ਦੇ ਵਿੱਚ ਇੱਕ ਅਪ੍ਰੈਲ ਨੂੰ ਮੈਂ ਵਿਕਟੋਰੀਆ 'ਚ ਐਂਟਰੀ ਮਾਰੀ ਸੀਗੀ। ਉਦੋਂ ਟਾਈਮਿੰਗ ਚੇਂਜ ਹੁੰਦੀ ਹੁੰਦੀ ਹੈ, ਈਸਟਰ ਡੇ ਤੋਂ ਬਾਅਦ ਨਾ ਟਾਈਮਿੰਗ ਚੇਂਜ ਹੁੰਦੀ ਹੁੰਦੀ ਆ। ਇੱਕ ਅਪ੍ਰੈਲ ਦੇ ਲਾਗੇ ਛਾਗੇ ਮੈਂ ਇੱਥੇ ਪਹੁੰਚਾ ਸੀ ਅਤੇ ਹੁਣ ਦਸ ਸਾਲ ਮੈਨੂੰ ਉਸ ਹਿਸਾਬ ਨਾਲ ਹੀ ਹੋਏ ਵਾ। ਅਤੇ ਕੰਮ ਕਰਨ ਨੂੰ ਲੈ ਕੇ ਹੁਣ ਤੱਕ ਮੈਨੂੰ ਲੱਗਦਾ ਮੈਂ ਰਫਲੀ ਕਿਤੇ ਹੀ ਹੌਲੀਡੇਜ਼ ਲਏ ਹੋਣਗੇ, ਕਿਉਂਕਿ ਇੰਡੀਆ ਇੰਨੀ ਕੁ ਜ਼ਿਆਦਾ ਇੰਜੋਏ ਕੀਤਾ, ਮੈਨੂੰ ਲੱਗਦਾ ਹੀ ਨਹੀਂ ਵੀ ਮੈਂ ਮਤਲਬ ਆਪਣਾ ਜਿਹੜਾ share of my life enjoyment ਵਾਲਾ ਉਹ ਮਿਸ ਕਰ ਰਿਹਾ।
ਬਿਲਕੁਲ।
ਮੈਂ ਪੂਰਾ ਇੰਜੋਏ ਕੀਤਾ ਆ, ਕੰਮ 'ਚ ਵੀ ਪੂਰਾ ਇੰਜੋਏ ਕਰੀਦਾ।
ਪਰ ਜਦੋਂ ਆਏ ਸੀ ਫਿਰ ਕਿੰਨੇ ਕੁ ਘੰਟੇ ਤੁਹਾਨੂੰ ਜਿਹੜੀ ਕੰਮ ਕਰਨਾ ਪੈਂਦਾ ਸੀ, ਪੜ੍ਹਾਈ ਕਿੰਨਾ ਕਰਨਾ ਪੈਂਦੀ, ਰਹਿਣ ਸਹਿਣ ਕਿਸ ਤਰ੍ਹਾਂ ਸੀਗਾ ਫਿਰ ਤੁਹਾਡੇ, ਕਿੱਥੇ ਰਹਿੰਦੇ?
ਭਾਜੀ ਰਹਿੰਦੇ ਤਾਂ ਅਸੀਂ ਮੁੰਡਿਆਂ ਦੇ ਨਾਲ ਹੀ ਰਹੇ ਹਾਂ ਅਸੀਂ, ਜਿੱਦਾਂ ਥੋੜ੍ਹਾ ਚਿਰ ਪਹਿਲੇ ਸਾਲ, ਅਤੇ ਉਹਦੇ ਵਿੱਚ ਇਹ ਹੁੰਦਾ ਵੀ ਆਪ ਹੀ ਬਣਾਉਣਾ ਖਾਣਾ ਬੰਦੇ ਨੂੰ ਆਈ ਜਾਂਦਾ,
ਫਿਰ ਮਾਂ ਦੀ ਤਾਂ ਪੂਰੀ ਯਾਦ ਆਉਂਦੀ ਹੋਣੀ ਘਰ ਦੀ।
ਫੇਰ ਹੀ ਮਾਂ ਦੀ ਪੂਰੇ ਮੁੱਲ ਪੈਂਦਾ ਹੁੰਦਾ। ਉਨਾ ਚਿਰ ਨਹੀਂ ਪੈਂਦਾ ਜਿੰਨਾ ਚਿਰ ਬੰਦਾ ਉੱਥੇ ਹੁੰਦਾ, ਸਾਹਮਣੇ ਆ ਜਾਂਦਾ।
ਘਰੇ ਨਾ
ਫਿਰ ਤਾਂ ਜਿਹੜੀ ਕੱਲ੍ਹ ਵਾਲੀ ਮੈਂ ਮੈਨੂੰ ਲੱਗਦਾ ਓਨੈਸਟਲੀ ਮੈਂ ਕਦੀ ਰੋਟੀ ਦੋ ਘੰਟੇ ਪੱਕੀ ਉਹ ਪੁਰਾਣੀ ਨਹੀਂ ਸੀ ਖਾਧੀ, ਦੋ ਘੰਟੇ, ਠੀਕ ਆ।
ਹਾਂ, ਘਰੇ ਨਖਰੇ ਬਹੁਤ ਕਰਦੇ ਹਾਂ।
ਮੈਂ ਮੇਰੀ ਹੁਣ ਵੀ ਮੰਮੀ ਇਹੀ ਅੱਜ ਸਵੇਰੇ ਵੀ ਇਹੀ ਕਹਿੰਦੇ ਸੀਗੇ ਵੀ ਹਾਂ ਇੰਨੇ ਨਖਰੇ ਨਹੀਂ ਕਰਨੇ ਚਾਹੀਦੇ, ਠੀਕ ਆ। ਚਾਹ ਮੈਂ ਕਦੀ ਗਰਮ ਕਰਕੇ ਨਹੀਂ ਸੀ ਪੀਤੀ, ਮਤਲਬ ਮੇਰਾ ਅਸੂਲ ਸੀ ਵੀ ਚਾਹ ਗਰਮ ਕਰਕੇ ਨਹੀਂ ਪੀਣੀ, ਰੋਟੀ ਗਰਮ ਕਰਕੇ ਨਹੀਂ ਖਾਣੀ।
ਓਕੇ। ਇੱਥੇ ਸਾਰਾ ਕੁਝ ਕਰਨਾ ਪੈ ਗਿਆ।
ਇੱਥੇ ਤਾਂ ਫਿਰ ਸਾਰਿਆਂ ਦੀ ਸੱਚਾਈ ਸਾਹਮਣੇ ਹੀ ਆ, ਬੈਗਰ ਹੈਜ਼ ਨੋ ਚੋਇਸ। ਅਤੇ ਉਹਨੂੰ ਜਦੋਂ ਬੰਦਾ ਮੰਨ ਲਵੇ ਨਾ, ਜਦੋਂ ਤੁਸੀਂ ਆਪਣੇ ਹਾਲਾਤਾਂ ਨੂੰ ਮੰਨ ਲੈਂਦੇ ਆ, ਉਹਦੇ 'ਚ ਹੰਡਰਡ ਪਰਸੈਂਟ ਦਿੰਦੇ ਆ, that's good.
ਨਹੀਂ ਪਰ
Enjoy ਕਰੋ ਹਾਲਾਤਾਂ ਨੂੰ, ਹਾਲਾਤਾਂ ਦੇ ਨਾਲ। ਜਿੱਦਾਂ ਹੁਣ ਕਲੀਨਿੰਗ, ਇੱਕ ਸੌ ਵੀਹ ਟੇਬਲ ਚੇਅਰਾਂ ਦਾ ਰੈਸਟੋਰੈਂਟ ਹੁੰਦਾ ਸੀ ਅਤੇ ਮੈਨੂੰ ਐਕਸਰਸਾਈਜ਼ ਕਰਨ ਦੀ ਬਹੁਤ ਜ਼ਿਆਦਾ ਆਦਤ ਸੀਗੀ ਸ਼ੁਰੂ ਤੋਂ ਹੀ, ਅਤੇ ਟਾਈਮ ਹੁੰਦਾ ਨਹੀਂ ਸੀ ਕਿਉਂਕਿ ਸਵੇਰੇ ਅਤੇ ਸ਼ਾਮ ਕੰਮ ਹੁੰਦਾ ਸੀ, ਉਹ ਥੋੜ੍ਹੇ ਥੋੜ੍ਹੇ ਘੰਟੇ, ਦੋ ਦੋ ਢਾਈ ਢਾਈ ਘੰਟੇ, ਠੀਕ ਆ ਜੀ। ਅਤੇ ਮੈਂ ਉਹ ਫਲੋਰ ਨੂੰ ਆਪਣੀ ਐਕਸਰਸਾਈਜ਼ ਫਲੋਰ ਬਣਾਇਆ ਸੀਗਾ। ਮੈਂ ਉਹ ਰੱਖਿਆ ਹੁੰਦਾ ਵੀ ਡੇਢ ਦੋ ਸੌ ਕੁਰਸੀ ਨੂੰ ਚੱਕਣਾ ਕਿੰਨੇ ਮਿੰਟਾਂ ਦੇ ਵਿੱਚ, ਉਹਦੇ ਥੱਲੇ ਕਿੰਨੇ 'ਚ ਝਾੜੂ ਮਾਰਨਾ। ਮੈਂ ਉਹਨੂੰ ਇੱਕ ਨਾ ਸੈਟਅਪ ਬਣਾ ਲਿਆ ਸੀਗਾ ਕ੍ਰੋਸਫਿਟ ਵਾਂਗੂ ਵੀ ਇੰਨੀ ਤੇਜ਼ੀ ਨਾ ਕਰੋ। ਮੈਂ ਉਹਦੇ ਵਿੱਚ ਆਪਣੀ ਫਿਟਨੈਸ, ਉਹਦੇ 'ਚ ਖੁਸ਼ੀ ਲੱਭਦਾ ਹੁੰਦਾ ਸੀ ਮੈਂ ਵੀ ਆਪਣੇ ਕੰਮ ਦੇ ਵਿੱਚ ਇਹ ਖੁਸ਼ੀ ਲੱਭਣੀ ਸ਼ੁਰੂ ਕਰ ਦਿੱਤੀ ਸੀ। ਜਦੋਂ ਉਹ ਲੱਗਣ ਲੱਗ ਪਿਆ ਫਿਰ ਮੈਨੂੰ ਕਦੀ ਲੱਗਾ ਨਹੀਂ ਸੀ ਮੈਂ ਕੰਮ ਕਰ ਰਿਹਾ, ਮੈਨੂੰ ਇਹ ਲੱਗਦਾ ਹੁੰਦਾ ਸੀ ਮੈਂ ਐਕਸਰਸਾਈਜ਼ ਕਰ ਰਿਹਾ ਤਾਂ ਮੈਨੂੰ ਐਕਸਰਸਾਈਜ਼ ਕਰਨ ਦੇ ਪੈਸੇ ਦੇ ਰਹੇ।
ਕਿੰਨੇ ਕੁ ਘੰਟੇ ਤੁਹਾਨੂੰ ਸੌਣਾ ਮਿਲਦਾ ਸੀ ਫਿਰ ਇਸ ਕੰਮ ਦੇ ਵਿੱਚ?
ਭਾਜੀ ਤਿੰਨ ਸਾਢੇ ਤਿੰਨ ਘੰਟੇ, ਕਿਉਂਕਿ ਸਟ੍ਰੈਸ ਲੈਵਲ ਬਹੁਤ ਵੱਧ ਜਾਂਦਾ, ਫਿਰ ਘਰ ਜਾ ਕੇ ਖਾਣਾ ਵੀ ਬਣਾਉਣਾ, ਤਿਆਰ ਵੀ ਹੋਣਾ ਤੁਸੀਂ ਜਾਣ ਲਈ ਕਾਲਜ ਜਾਣ ਨੂੰ, ਇਹ ਸਾਰੀਆਂ ਚੀਜ਼ਾਂ ਨੂੰ ਮੈਨੇਜ ਕਰਦੇ ਤਿੰਨ ਸਾਢੇ ਤਿੰਨ ਘੰਟੇ।
ਬਸ।
ਵੈਸੇ ਮੈਂ ਮੈਨੂੰ ਨੀਂਦ ਦਾ ਐਡਾ ਕੋਈ ਪਿਆਰ ਨਹੀਂ ਆ ਸ਼ੁਰੂ ਤੋਂ ਹੀ, ਕਿਉਂਕਿ ਜਦੋਂ ਤੁਸੀਂ ਸਪੋਰਟਸ 'ਚ ਹੁੰਦੇ ਆ, ਤੁਹਾਨੂੰ ਮਤਲਬ ਜਿੰਨਾ ਡਿਗੇ, ਸੁੱਤੇ, ਉੱਠੇ ਫਰੈਸ਼।
ਤੇ ਘਰੇ ਘਰੇ ਜਦੋਂ ਜਾਂਦੇ ਸੀ ਤੁਸੀਂ ਲੇਟ ਨਾਈਟ ਜਾਂ ਜੋ ਵੀ ਬਾਕੀ ਕਈ ਪਹਿਲਾਂ ਆਏ ਹੁੰਦੇ ਸੀ, ਜਦੋਂ ਲਾਈਟ ਬਾਲਦੇ ਸੀ ਜਾਂ ਖੜਕਾ ਹੁੰਦਾ ਸੀ, ਉਹ ਉਹ ਹੁੰਦਾ ਸੀ ਵੀ ਯਾਰ ਤੂੰ ਕਿੱਥੇ ਲਾਈਟ ਬਾਲ ਲਈ ਯਾਰ ਸਾਡੀ ਚੀਜ਼।
ਇਹ ਸਾਰੇ ਭਾਜੀ ਤੁਹਾਨੂੰ ਦੱਸਾਂ, ਖੱਟੀਆਂ ਮਿੱਠੀਆਂ ਯਾਦਾਂ ਹੀ, ਇਹਨੂੰ ਇੰਜੋਏ ਕਰਨਾ ਪੈਂਦਾ। ਇਹ that is a part of the journey. ਬੰਦਾ ਕਹਿੰਦਾ ਨਾ ਮੈਂ ਜਾ ਕੇ ਕਿਤੇ ਬਹੁਤ ਉੱਤੇ ਜਾ ਕੇ ਖੁਸ਼ ਹੋ ਜਾਊਂਗਾ, ਜਦੋਂ ਮੈਂ ਬਹੁਤ ਅਮੀਰ ਹੋ ਜਾਊਂਗਾ, ਇੱਦਾਂ ਨਹੀਂ। ਖੁਸ਼ੀ ਇਹਦੇ ਵਿੱਚ ਹੀ ਹੁੰਦੀ ਆ, ਖੁਸ਼ੀ ਸਟਰਗਲ 'ਚ ਆ।
ਹੂੰ ਹੂੰ
ਜਿੰਨਾ ਇੰਜੋਇਮੈਂਟ ਸਟਰਗਲ 'ਚ ਆ ਨਾ, ਓਨਾ ਕਿਤੇ ਵੀ ਨਹੀਂ। ਲੋਕੀ ਕਹਿੰਦੇ ਹੁੰਦੇ ਮਾੜਾ ਟਾਈਮ, ਮਾੜਾ ਟਾਈਮ ਤਾਂ ਤੁਹਾਨੂੰ ਵਧੀਆ ਚੀਜ਼ਾਂ ਸਿਖਾ ਕੇ ਜਾਂਦਾ, ਤੁਹਾਨੂੰ ਬੰਦਿਆਂ ਦੀ ਪਰਖ ਸਿਖਾ ਕੇ ਜਾਂਦਾ ਮਾੜੇ ਟਾਈਮ।
ਬਿਲਕੁਲ ਹੂੰ
ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਕਦੀ ਇੱਕ ਚੀਜ਼ ਦੇਖ ਲਓ, ਤੁਹਾਨੂੰ ਵਧੀਆ ਦਿਨ ਨਹੀਂ ਚੇਤੇ ਹੋਣਗੇ, ਪਰ ਤੁਹਾਨੂੰ ਮਾੜਾ ਦਿਨ ਚੌਵੀ ਘੰਟੇ ਦਾ ਚੇਤੇ ਹੋਊਗਾ ਵੀ ਕੀ ਕੀ ਉਸ ਦਿਨ ਵਾਪਰਿਆ ਸੀਗਾ। ਉਹ ਯਾਦਾਂ ਉਹੀ ਰਹਿ ਜਾਂਦੀਆਂ।
ਤੇ ਬਿਲਕੁਲ ਠੀਕ ਹੈ। ਫਿਰ ਭਾਜੀ ਅੱਗੇ ਕਿਸ ਤਰ੍ਹਾਂ ਸਫ਼ਰ ਚੱਲਿਆ ਤੇ ਇਸ ਫੀਲਡ ਦੇ ਵਿੱਚ ਕਿਵੇਂ ਆਏ, ਕਿਵੇਂ ਲੱਗਿਆ ਕਿ ਤੁਹਾਨੂੰ ਵੀ ਇੱਧਰ ਰੀਅਲ ਅਸਟੇਟ ਦੇ ਵਿੱਚ ਆਉਣਾ ਤੇ ਕਦੋਂ ਆਏ ਫਿਰ ਇਸ ਤਰ੍ਹਾਂ?
ਦੋ ਦੋ ਹਜ਼ਾਰ ਨੌ ਤੋਂ ਪੰਦਰਾਂ ਤੱਕ ਮੈਂ ਨਾਰਦਰਨ ਕੁਈਨਸਲੈਂਡ, ਉਸ ਤੋਂ ਬਾਅਦ ਜਿੱਦਣ ਮੂਵ ਕੀਤਾ ਇੱਥੇ ਤਾਂ ਮੇਰਾ ਇੱਕੇ ਕੰਮ ਸੀ ਵੀ ਹਾਂ, ਰੀਅਲ ਸਟੇਟ ਹੀ ਕਰਨੀ ਆ।
ਹੂੰ
ਬਹੁਤ ਲੋਕ ਜਿੱਦਾਂ ਮੈਨੂੰ ਕਹਿੰਦੇ ਹੁੰਦੇ, ਸਲਾਹਾਂ ਦਿੰਦੇ ਹੁੰਦੇ ਸੀਗੇ ਕਿ ਹਾਂ ਨਹੀਂ ਨਹੀਂ, ਰੀਅਲ ਸਟੇਟ 'ਚ ਇੱਦਾਂ ਨਹੀਂ ਆ, ਤੂੰ ਸ਼ਾਮ ਨੂੰ ਆਹ ਗੱਡੀ ਚਲਾਏਗਾ, ਟੈਕਸੀ ਚਲਾਇਆ ਕਰ, ਟਰੱਕ ਚਲਾ ਲਾ Saturday Sunday.
ਹੂੰ
But I make my mind ਪਹਿਲਾਂ ਹੀ ਵੀ ਕੰਮ ਇੱਕ ਕਰਨਾ, ਉਹਨੂੰ ਚੰਗੀ ਤਰ੍ਹਾਂ ਕਰਨਾ।
ਹੂੰ
ਚੰਗੀ ਤਰ੍ਹਾਂ ਕਰੂੰਗਾ ਤਾਂ ਹੰਡਰਡ ਪਰਸੈਂਟ ਦਊਂਗਾ, ਤਾਂ ਹੀ ਆਊਟਕਮ ਨਿਕਲਣਾ। ਉਹ ਹੰਡਰਡ ਪਰਸੈਂਟ ਦਿੱਤਾ ਤੇ ਪਰਮਾਤਮਾ ਨੇ ਮੁੱਲ ਪਾਇਆ ਵੀ ਉਹਦਾ ਬਹੁਤ ਜ਼ਿਆਦਾ ਪਾਇਆ, ਔਕਾਤ ਨਾਲੋਂ ਜ਼ਿਆਦਾ।
ਤੇ ਅੱਜ ਤੁਹਾਡੀ ਕੰਪਨੀ ਦੇ ਵਿੱਚ ਕਿੰਨੇ ਕੁ ਜਿਹੜੇ ਵਰਕਰ ਹੈ, ਕਿੰਨੇ ਆਪਣੇ ਪੰਜਾਬੀ ਹੈ, ਕਿੰਨੇ ਗੋਰੇ ਕੰਮ ਕਰਦੇ ਤੁਹਾਡੇ ਅੰਡਰ?
ਭਾਜੀ ਆਪਣੇ ਅੰਡਰ ਮਤਲਬ ਆਉਣ ਜਾਣ ਲੱਗਾ ਹੀ ਰਹਿੰਦਾ, ਕਦੀ ਉੱਪਰ ਕਦੀ ਥੱਲੇ।
ਫਿਰ ਵੀ ਅੰਦਾਜ਼ਨ ਕਿੰਨੇ ਕੁ?
ਪੰਦਰਾਂ ਦੇ ਲਾਗੇ ਹੈਗੇ ਆ ਤੇ ਆਪਣੇ ਬੰਦੇ ਜ਼ਿਆਦਾ ਆ, ਗੋਰੇ ਘੱਟ ਆ, ਕਿਉਂਕਿ ਆਪਣਾ ਸਾਰਾ ਮਤਲਬ ਮਿਕਸਚਪ ਹੀ ਚੱਲਦਾ ਰਹਿੰਦਾ।
ਨਾ ਗੋਰੇ ਕਿੰਨੇ ਕੁ ਫਿਰ ਵੀ ਗੋਰੇ ਵੀ?
ਭਾਜੀ ਤਿੰਨ ਚਾਰ ਹੋਣਗੇ, ਤਿੰਨ ਕੁ।
ਤੇ ਫਿਰ ਉਹਨਾਂ ਲੋਕਾਂ ਨੂੰ ਜਾਂ ਜਵਾਬ ਨਹੀਂ ਮਿਲਦਾ ਜਿਹੜੇ ਤੁਸੀਂ ਕਹਿੰਦੇ ਲੋਕ ਕਹਿੰਦੇ ਕਿ ਅੰਗਰੇਜ਼ੀ ਨਹੀਂ ਆਉਂਦੀ, ਵੀ ਤੁਹਾਡੀ ਕੰਪਨੀ ਤਾਂ ਗੋਰੇ ਕੰਮ ਕਰ ਰਹੇ ਤੁਹਾਡੇ ਅੰਡਰ?
ਭਾਜੀ ਕੋਈ ਪਤਾ ਗੱਲ ਹੈ, ਜਿਹਨੇ ਨੈਗੇਟਿਵ ਹੋਣਾ ਨਾ, ਉਹਨੂੰ ਤੁਸੀਂ ਰੋਕ ਨਹੀਂ ਸਕਦੇ। ਪੋਜ਼ੀਟਿਵ ਰਹਿਣਾ ਚਾਹੀਦਾ। ਹਰ ਨੈਗੇਟਿਵਿਟੀ 'ਚ ਪੋਜ਼ੀਟਿਵਿਟੀ ਤੁਸੀਂ ਕਿੱਦਾਂ ਭਾਲਦੇ ਆ, ਉਹ ਜ਼ਿਆਦਾ ਜ਼ਰੂਰੀ ਆ।
ਹੂੰ
ਕਈ ਵਾਰ ਹੁਣ ਇੱਦਾਂ ਹੁੰਦਾ ਵੀ ਮੈਂ ਘਰ ਵਾਲੇ ਨੂੰ ਕਹਿ ਦੇਵਾਂ ਵੀ ਵਾਈਫ ਨੂੰ ਵੀ ਚਾਹ ਬਣਾ ਦੇ ਜਾਂ ਮੇਰੀ ਕਮੀਜ਼ ਪ੍ਰੈਸ ਕਰ ਦੇ, ਉਹ ਨਾ ਕਰਨੀ ਹੁੰਦੀ ਉਹਨੇ।
ਹੂੰ
ਅਤੇ ਮੈਂ ਉਹਨੂੰ ਤੋਂ ਵਾਰ ਵਾਰ ਉਹ ਕਹਿੰਦੀ ਸੀ ਮਤਲਬ ਤੂੰ ਇੰਨਾ ਮੇਰੇ ਪੇਸ਼ ਕਿਉਂ ਪੈਣਾ ਨੂੰ, ਤੈਨੂੰ ਪਤਾ ਮੈਂ ਨਹੀਂ ਕਰਨੀ, ਫਿਰ ਤੂੰ ਮਤਲਬ ਕਿਉਂ ਪੁੱਛਣਾ ਹੁੰਦਾ।
ਹੂੰ
ਉਹ ਤੁਹਾਡਾ ਨਾ ਇੱਕ ਆਪਣੇ ਅੰਦਰ ਦਾ ਹੁੰਦਾ ਵੀ ਤੁਸੀਂ ਆਪਣੀ ਫੁੱਲ ਟਰਾਈ ਕਰੋ, ਠੀਕ ਹੈ ਨਾ। ਜਿੱਤ ਹਾਰ ਤਾਂ ਕਰਤਾਰ ਦੇ ਹੱਥ ਹੁੰਦੀ, ਹੌਸਲਾ ਚਾਹੀਦਾ ਹੋਣਾ ਇਨਸਾਨ ਅੰਦਰ, ਉਹ ਬਹੁਤ ਜ਼ਿਆਦਾ ਜ਼ਰੂਰੀ ਚੀਜ਼ ਹੈ। ਤੁਸੀਂ ਆਪਣੀ ਐਫਰਟ ਹਰ ਵੇਲੇ ਕਰੋ। ਜਿੱਤ ਹਾਰ ਤਾਂ ਤੁਹਾਨੂੰ ਪਤਾ ਵੀ ਜੇ ਮੈਂ ਆਪਣੀ ਘਰ ਵਾਲੀ ਨੂੰ ਮਨਾ ਲਿਆ ਪ੍ਰੈ ਕਮੀਜ਼ ਪ੍ਰੈਸ ਕਰਨੇ ਨੂੰ, ਇਹਦਾ ਮਤਲਬ ਮੈਂ ਸਾਰਿਆਂ ਨੂੰ ਮਨਾ ਲੈਣਾ। ਮੈਂ ਨਿਆਣਿਆਂ ਨਾਲ ਨੈਗੋਸੀਏਸ਼ਨ ਕਰਕੇ ਬਹੁਤ ਖੁਸ਼ ਹੁੰਦਾ, ਕਿਉਂਕਿ ਤੁਸੀਂ ਉਹਨਾਂ ਨਾਲ ਟਫ ਹੁੰਦੇ ਆ, ਉਹਨਾਂ ਨਾਲ ਨੈਗੋਸੀਏਸ਼ਨ ਕਰੋ, ਕੁਛ ਮਨਾਓ ਤਾਂ ਤੁਹਾਡੀ ਸਕਿੱਲ ਆਪਣੀ ਡਿਵੈਲਪ ਹੁੰਦੀ ਆ।
ਭਾਜੀ ਅਹ ਕਿਵੇਂ ਸੋਚਦੇ ਆ ਕਿ ਪੰਜਾਬ ਦੇ ਇੱਕ ਆਮ ਜਿਹੇ ਪਿੰਡ ਦਾ ਮੁੰਡਾ ਇੱਥੇ ਆ ਕੇ, ਜਿਹੜਾ ਪਹਿਲਾਂ ਖੁਦ ਰੋਜ਼ਗਾਰ ਮੰਗਦਾ ਸੀ ਅ, ਗੋਰਿਆਂ ਦੇ ਕੋਲ, ਤੇ ਅੱਜ ਪੰਦਰਾਂ ਜਿਹੜੇ ਬੰਦੇ ਕਰੀਬ, ਗੋਰੇ ਵੀ ਸ਼ਾਮਲ ਆ, ਉਹਨਾਂ ਨੂੰ ਰੋਜ਼ਗਾਰ ਦੇ ਰਿਹਾ। ਕਿਵੇਂ ਦੇਖਦੇ ਹੋ ਤੇ ਕਿਸ ਨੂੰ ਰੋਲ ਮਾਡਲ ਮੰਨਦੇ ਹੋ ਆਪਣਾ?
ਭਾਜੀ, ਮੈਂ ਤੁਹਾਨੂੰ ਇੱਕ ਗੱਲ ਪਹਿਲਾਂ ਵੀ ਦੱਸਿਆ, ਮੈਂ ਇਸ ਚੀਜ਼ 'ਤੇ ਬਹੁਤ ਜ਼ਿਆਦਾ ਮਤਲਬ ਡਿਟਰਮਨ ਆ ਵੀ ਮੈਂ ਕਿਸੇ ਨੂੰ ਕੁਛ ਨਹੀਂ ਦੇ ਰਿਹਾ, ਇਹ ਦੇ ਉਹੀ ਰਿਹਾ। ਇਹ ਨਹੀਂ ਪਤਾ ਵੀ ਕਿਹੜੇ ਵੇਲੇ ਕਿਹਨੇ ਉੱਪਰ ਤੇ ਕਿਹਨੇ ਥੱਲੇ ਹੋ ਜਾਣਾ, ਇਹ ਹੈ ਹੀ ਨਹੀਂ। ਇਹ ਸਿਰਫ ਉਹਦੇ ਹੱਥ 'ਚ ਆ, ਉਹ ਕਿਹਨੂੰ ਕਿੰਨਾ ਦੇ ਰਿਹਾ ਹੈ। ਆਪਾਂ ਸਿਰਫ ਕੰਮ ਕਰ ਰਹੇ ਆ, ਕਰਾਉਣੇ ਵਾਲਾ ਕੋਈ ਹੋਰ ਹੀ ਆ।
ਬਿਲਕੁਲ
ਐਂਡ that is hundred percent. ਮੈਂ ਮਤਲਬ ਉਸ ਚੀਜ਼ 'ਚ ਪੂਰਾ ਯਕੀਨ ਕਰਦਾ। ਰੱਬ ਦੇ ਵਿੱਚ ਯਕੀਨ ਕਰੋ, ਆਪਣਾ ਹੰਡਰਡ ਪਰਸੈਂਟ ਕੰਮ 'ਚ ਦਿਓ, ਕਿਸੇ ਨਾਲ ਕੁਝ ਗਲਤ ਨਾ ਕਰੋ, ਤੁਹਾਡਾ ਮੁੱਲ ਮੁੜਦਾ ਆ, ਉਹ ਹੰਡਰਡ ਪਰਸੈਂਟ ਮੁੜਦਾ ਆ। ਹਾਂ, ਨੋ ਡਾਊਟ ਕਦੀ ਲੇਟ ਮੁੜਦਾ, ਕਦੀ ਬਹੁਤ ਲੇਟ ਮੁੜਦਾ, ਕਦੀ ਕੁਇਕ ਮੁੜ ਜਾਂਦਾ। ਮੇਰੇ ਵਰਗੇ ਤਾਂ ਕੁਇਕ ਮੁੜ ਗਿਆ, ਮੈਂ ਤਾਂ ਕਹਿੰਦਾ ਹਾਂ ਥੋੜ੍ਹਾ ਲੇਟ ਮੁੜੂਗਾ ਪਰ ਮੁੜਦਾ ਹੈ। ਬਹੁਤ ਜਗ੍ਹਾ 'ਤੇ ਮੈਂ ਦੇਖਿਆ, ਕਈ ਵਾਰ ਤਾਂ ਬੰਦਾ ਇੱਦਾਂ ਹੁੰਦਾ ਵੀ ਪਤਾ ਨਹੀਂ ਲੱਗਦਾ ਹੁੰਦਾ, ਲੋਕਾਂ ਨੂੰ ਚੇਤੇ ਹੁੰਦਾ, ਸਾਰੇ ਬਹੁਤ ਚੰਗੇ ਹੁੰਦੇ, ਆਪਣਾ ਕਈ ਵਾਰ ਸਮਾਂ ਆਪਣੇ ਫੇਵਰ 'ਚ ਨਹੀਂ ਚੱਲ ਰਿਹਾ ਹੁੰਦਾ।
ਬਿਲਕੁਲ। ਸੋ ਮਾਫ ਕਰਨਾ, ਇੱਕ ਥੋੜ੍ਹਾ ਪਰਸਨਲ ਸਵਾਲ ਪੁੱਛਣ ਲੱਗਿਆ। ਅ, ਜਦੋਂ ਆਏ ਸੀ ਅ, ਪੰਜਾਬ ਤੋਂ ਕਿੰਨੇ ਪੈਸੇ ਲੈ ਕੇ ਆਏ ਸੀ ਤੇ ਅੱਜ ਤੁਹਾਡੀ ਟਰਨਓਵਰ ਕੀ ਆ?
ਅਠਾਰਾਂ ਉੱਨੀ ਸੌ ਡਾਲਰ ਸੀਗਾ ਉਹਦੇ ਲਈ।
ਹੂੰ ਜਦੋਂ ਆਏ ਸੀ।
ਉਹ ਮੈਨੂੰ ਚੇਤੇ ਤਾਂ ਚੇਤੇ ਹੋ ਗਈ ਕਿ ਅਸੀਂ ਕੈਮਰੀ ਖਰੀਦੀ ਸੀ, ਉੱਨੀ ਸੌ ਡਾਲਰ ਦੇ ਵਿੱਚ ਹੀ ਆਈ ਸੀਗੀ। ਉਹ ਵੀ ਮੈਂ ਆਪਣੇ ਲਈ ਨਹੀਂ, ਕਿਸੇ ਹੋਰ ਨੂੰ ਖਰੀਦ ਕੇ ਦਿੱਤੀ ਸੀਗੀ।
ਅੱਛਾ।
ਤੇ ਟਰਨਓਵਰ ਭਾਜੀ ਸਿੰਪਲ, ਮੈਂ ਪੈਸਿਆਂ ਬਾਰੇ ਸੋਚਦਾ ਨਹੀਂ ਟੂ ਬੀ ਓਨੈਸਟ।
ਫਿਰ ਵੀ
ਉਹ ਜਿੰਨੇ ਦੇਈ ਜਾਂਦਾ ਖੁਸ਼ ਆ, ਮੋਰ ਦੈਨ ਹੈਪੀ। ਮੇਰਾ ਸਿਰਫ ਇੱਕ ਦਿਨ ਦਾ ਖਰਚਾ ਹੁੰਦਾ ਕੌਫੀ ਦਾ ਕੱਪ ਪੀਣਾ ਜਾਂ ਜੂਸ ਜਾਸ ਪੀਣਾ, ਮੈਨੂੰ ਉਹ ਮਿਲ ਰਿਹਾ ਤੇ ਰੋਟੀ ਸਵਾਦ ਮਿਲ ਰਹੀ ਹੈ ਨਾ, ਉਹ ਮੈਨੂੰ ਜਿਹਦੇ ਵੀ ਘਰ ਚਲ ਜਾਂਦਾ ਕੰਟੀਨੈਂਟਲ ਫੂਡ ਮੈਨੂੰ ਰੋਜ਼ ਮਿਲਦਾ ਹੈ ਤੇ ਮੈਨੂੰ ਉਹ ਤੋਂ ਉੱਤੇ ਕੁਝ ਨਹੀਂ ਚਾਹੀਦਾ ਹੁੰਦਾ। ਮੇਰਾ ਮੇਰੀ ਖੁਸ਼ੀ ਆ ਫੂਡ ਤੇ ਕੰਮ, ਉਹ ਮੈਨੂੰ ਪੂਰੇ ਆਰਾਮ ਨਾਲ ਮਿਲਦਾ। ਮੈਂ ਉਹ ਤੋਂ ਇਲਾਵਾ ਸੋਚਦਾ ਹੀ ਨਹੀਂ ਪੈਸਿਆਂ ਬਾਰੇ।
ਪਰ
ਪੈਸਿਆਂ ਬਾਰੇ ਬੰਦਾ ਉਦੋਂ ਸੋਚਦਾ ਹੁੰਦਾ ਜਦੋਂ ਬੰਦਾ ਹਰ ਵੇਲੇ ਉਹਦੇ ਬਾਰੇ ਹੀ ਸੋਚਦਾ ਹੋਵੇ। ਆਪਣਾ ਹੁੰਦਾ ਵੀ ਜਦੋਂ ਮੈਨੂੰ ਕੋਈ ਕੰਮ ਦੇ ਦਿੰਦਾ ਤੇ ਮੇਰਾ ਉਸ ਕੰਮ ਤੇ ਧਿਆਨ ਜ਼ਿਆਦਾ ਹੁੰਦਾ, ਅਗਲੇ ਦੀਆਂ ਟੈਨਸ਼ਨਸ ਪਤਾ ਹੁੰਦਾ ਵੀ ਉਹਦੀ ਲੋੜ ਕੀ ਆ। ਕਈ ਵਾਰ ਅਗਲੇ ਨੂੰ ਨਹੀਂ ਪਤਾ ਹੁੰਦਾ ਵੀ ਹਾਂ ਮੈਂ ਕਿੰਨੀ ਟੈਨਸ਼ਨ ਚੱਕੀ ਫਿਰਦਾ, ਕਿੰਨੇ ਦਿਨਾਂ 'ਚ ਉਹਦੀ ਪ੍ਰਾਪਰਟੀ ਸੈਟਲ ਹੋਣੀ ਆ, ਕੀ ਉਹਨੂੰ ਪੈਸੇ ਕਿੱਥੇ ਚਾਹੀਦੇ ਆ, ਹਰ ਇੱਕ ਚੀਜ਼ ਕਾਊਂਟਿੰਗ ਤੇ ਚੱਲਣ ਲੱਗਾ ਹੁੰਦਾ। ਇਹ this job is very demanding. ਉਹ ਤਾਂ ਹੀ ਕੰਮ ਵੀ ਮਿਲਦਾ, ਲੋਕੀ ਉਸ ਚੀਜ਼ ਦਾ ਮਤਲਬ ਕਿਸ ਦਾ ਫਿਕਰ ਕਰੀਦਾ, ਅਗਲੇ ਵੀ ਫਿਕਰ ਕਰਦੇ ਆ।
ਮੋਟਿਵ ਕੀ ਹੈ ਭਾਜੀ ਅੱਗੇ ਮੰਜ਼ਿਲ ਹੋਰ ਅੱਗੇ ਵਧਣਾ ਹੈ ਜਾਂ ਸੈਟੀਸਫਾਈ ਇੱਥੇ ਜਿਸ ਥਾਂ ਤੇ ਹੈਗੇ ਤੁਸੀਂ?
ਮੈਂ ਸੈਟੀਸਫਾਈਡ ਹਾਂ ਹਰ ਜਗ੍ਹਾ ਜਿੱਥੇ ਉਹਨੇ ਮੇਰੇ ਪਰਮਾਤਮਾ ਨੇ ਰੱਖਣਾ, ਉਹਨੇ ਜਿੱਥੇ ਲਿਜਾਣਾ ਉਹਨੇ ਲਿਜਾਣਾ। ਨਾ ਇੱਥੇ ਤੱਕ ਆਉਣ ਦਾ ਕਦੀ ਸੋਚਿਆ ਸੀ ਟੂ ਬੀ ਓਨੈਸਟ, ਨਾ ਕਦੀ ਇੱਦਾਂ ਸੋਚਿਆ ਸੀ। ਵਿਕਟੋਰੀਆ ਦੇ ਵਿੱਚ ਲਗਾਤਾਰ ਪਹਿਲੇ ਦਸ ਟੌਪ ਏਜੰਟਾਂ ਦੇ ਵਿੱਚੋਂ ਮੇਰਾ ਨਾਮ ਆਉਂਦਾ, ਠੀਕ ਆ। ਲਾਸਟ ਈਅਰ ਸੈਕਿੰਡ ਤੇ ਸੀ ਪੂਰੇ ਵਿਕਟੋਰੀਆ ਚੋਂ।
ਓਕੇ।
ਸਟਿਲ ਮੈਨੂੰ ਇਹ ਲੱਗਦਾ ਹੀ ਨਹੀਂ ਵੀ ਮੇਰੀ ਇੰਨੀ ਔਕਾਤ ਸੀਗੀ ਸੀ, ਤੇ ਹੁਣ ਵੀ ਮੈਨੂੰ ਇਹ ਲੱਗਦਾ ਨਹੀਂਗਾ, ਬਟ ਇਵੈਂਚੁਅਲੀ ਜੋ ਦੇ ਰਿਹਾ ਆ ਉਹਦਾ ਧੰਨਵਾਦ, ਉਹ ਤੋਂ ਉੱਤੇ ਕੁਛ ਨਹੀਂ ਹੈਗਾ। ਜਿੱਥੇ ਉਹਨੇ ਲੈ ਜਾਣਾ ਲੈ ਹੀ ਜਾਣਾ। ਮੈਂ ਅੱਜ ਕਹੀ ਜਾਵਾਂ ਵੀ ਮੈਂ ਤਾਂ ਉਹ ਕਰਨਾ ਜਾਂ ਆਹ ਕਰਨਾ, ਮੇਰੇ ਵੱਸ 'ਚ ਨਹੀਂ ਆ।
ਆਪਣੀ ਇਸ ਸਫਲਤਾ ਦੇ ਲਈ ਰੋਲ ਮਾਡਲ ਕਿਹਨੂੰ ਮੰਨਦੇ ਤੁਸੀਂ, ਕੌਣ ਆ ਤੁਹਾਡੀ ਲਾਈਫ?
ਘਰ ਦੇ ਘਰ ਦੇ ਜ਼ਿਆਦਾ ਮੰਮੀ ਦੀਆਂ ਦੁਆਵਾਂ ਬਹੁਤ ਜ਼ਿਆਦਾ ਕੰਮ ਆਉਂਦੀਆਂ। ਮਾਤਾ ਸਾਡੀ ਰੋਜ਼ ਗੁਰਦੁਆਰਾ ਸਾਹਿਬ ਜਾਂਦੀ ਹੁੰਦੀ ਸੀਗੀ। ਉਹ ਚੀਜ਼ ਮੈਨੂੰ I think ਕਈ ਵਾਰ ਇੱਦਾਂ ਹੁੰਦਾ ਵੀ ਮੈਨੂੰ ਲੱਗਦਾ ਵੀ ਬਹੁਤ ਜ਼ਿਆਦਾ ਉਹ ਚੀਜ਼ ਮੈਟਰ ਕਰਦੀ ਆ। ਘਰ ਦੇ ਵਿੱਚ ਰੱਬ ਦਾ ਨਾਮ ਬਹੁਤ ਜ਼ਰੂਰੀ ਆ। ਇਹਦੇ ਮਤਲਬ ਇਹ ਕੋਈ ਮਤਲਬ ਮੈਂ ਫਲਟਰਿੰਗ ਜਾਂ ਉਹ ਨਹੀਂ ਕਰ ਰਿਹਾ, but that makes a big difference, ਕਿਉਂਕਿ ਤੁਹਾਨੂੰ ਗਲਤ ਤੇ ਸਹੀ ਦਾ ਅਹਿਸਾਸ ਦਿਵਾਉਂਦਾ ਰਹਿੰਦਾ ਉਹ। ਉਹ ਬੈਲੈਂਸ ਕਰਨ ਨੂੰ ਬਹੁਤ ਵਧੀਆ ਚੀਜ਼ ਆ ਵੀ ਤੁਹਾਨੂੰ ਗਲਤ ਸਹੀ ਦੇ ਵਿੱਚ ਕਈ ਵਾਰ ਇੱਦਾਂ ਹੁੰਦਾ, ਬੰਦਾ ਕਹਿੰਦਾ ਯਾਰ ਗਲਤ ਨਹੀਂ ਕਰਨਾ, ਜੋ ਕੁਛ ਮਰਜ਼ੀ ਹੋ ਜਾਵੇ, ਫਿਰ ਉਹ ਰੱਬ ਆਪ ਹੀ ਹੱਥ ਦੇ ਕੇ ਕਰਾਈ ਜਾਂਦਾ ਕੰਮ।
ਸੋ ਲਾਸਟ ਦੇ ਵਿੱਚ ਜਾਂਦੇ ਜਾਂਦੇ ਇੱਕ ਕਹਿੰਦਾ ਕਿ ਜਿਹੜੇ ਨੌਜਵਾਨ ਮੁੰਡੇ ਕੁੜੀਆਂ ਕੁਛ ਕਰਨਾ ਚਾਹੁੰਦੇ, ਕੁਛ ਬਣਨਾ ਚਾਹੁੰਦੇ ਆ, ਕੋਈ ਮੰਜ਼ਿਲ ਪਾਉਣਾ ਚਾਹੁੰਦੇ ਆ, ਕੀ ਸਲਾਹ ਉਹਨਾਂ ਵਾਸਤੇ?
ਸ਼ਾਰਟਕਟ, ਨੋ ਸ਼ਾਰਟਕਟ। ਤੁਹਾਡਾ ਦਿਲ ਕਰਦਾ ਜਾਂ ਨਹੀਂ ਕਰਦਾ, ਕੰਮ ਤੁਹਾਨੂੰ ਕਰਨਾ ਹੀ ਪੈਣਾ ਜੇ ਤੁਸੀਂ ਵਿਨ ਕਰਨਾ ਚਾਹੁੰਦੇ ਆ। ਬਿਮਾਰ ਆ, ਠੀਕ ਆ, ਤੁਹਾਡਾ ਸਿਰ ਨਹੀਂ ਦੁਖਦਾ, ਤੁਹਾਡਾ ਗਲ ਦੁਖਦਾ ਆ, ਬੁਖਾਰ ਜਿੰਨਾ ਮਰਜ਼ੀ ਚੜ੍ਹਿਆ ਆ, ਕਰਨਾ ਆ, you need to do. ਠੀਕ ਆ ਜੀ। ਤੁਸੀਂ ਛੁੱਟੀਆਂ 'ਤੇ ਜਾਣਾ, ਛੁੱਟੀਆਂ ਵੀ ਛੱਡਣੀਆਂ ਪੈਂਦੀਆਂ। ਜੇ ਕੋਈ ਬੰਦਾ ਇਹ ਕਵੇ ਵੀ ਮੈਂ ਪੂਰਾ ਟੌਪ 'ਤੇ ਵੀ ਪਹੁੰਚਾਂ ਅਤੇ ਰੈਸਟ ਵੀ ਪੂਰੀ ਕਰਾਂ, ਇਹ ਹੋ ਨਹੀਂ ਸਕਦਾ। ਮੈਂ ਜਦੋਂ ਵੀ ਕਿਸੇ ਦੀ ਇੰਟਰਵਿਊ ਵੱਡੇ ਬੰਦੇ ਦੀ ਸੁਣਦਾ, ਉਹ ਇਹੀ ਕਹਿੰਦੇ ਆ, every day we have to do. ਤੁਸੀਂ ਸਿਰਫ ਲੋਕਾਂ ਦੇ ਨਜ਼ਰਾਂ ਦੇ ਵਿੱਚ ਸੈਲੀਬ੍ਰਿਟੀ ਹੁੰਦੇ ਆ ਜਾਂ ਤੁਸੀਂ ਕੰਮ ਕਰ ਰਹੇ ਹੁੰਦੇ ਆ, ਪਰ ਇਵੈਂਚੁਅਲੀ ਤੁਸੀਂ ਆਪਣੀ ਲਾਈਫ ਸਿਰਫ ਕੰਮ 'ਚ ਇੰਜੋਏ ਕਰ ਰਹੇ ਹੁੰਦੇ ਆ। ਜਿੰਨੇ ਮਰਜ਼ੀ ਵੱਡੇ ਤੋਂ ਵੱਡੇ ਬੰਦੇ ਲੈ ਲਿਓ, ਉਹ ਫਿਰ ਇਹ ਨਹੀਂ ਦੇਖਦੇ ਹੁੰਦੇ ਵੀ ਹਾਂ ਅਸੀਂ ਇੰਜੋਇਮੈਂਟ ਕੀ ਕਰਨਾ। ਉਹ ਕਹਿੰਦੇ ਹੁੰਦੇ ਅਸੀਂ ਵਧੀਆ ਕੰਮ ਕਿੱਦਾਂ ਕਰਨਾ। If you are doing good, you will be succeeded. Succeeded ਉਹੀ ਹੈ ਨਾ ਜਿੱਥੇ ਤੁਸੀਂ ਸੈਟੀਸਫਾਈਡ ਆ। ਪੈਸਾ ਸੈਟੀਸਫੈਕਸ਼ਨ is not, ਪੈਸਾ is not a satisfaction. ਤੁਹਾਡੇ ਕੋਲ ਪੰਜਾਹ ਮਿਲੀਅਨ ਡਾਲਰ ਵੀ ਕੈਸ਼ ਪਿਆ ਹੈ ਵਰਸਸ ਤੁਹਾਡੇ ਕੋਲ ਕੌਫੀ ਦਾ ਕੱਪ ਪਿਆ ਹੈ, ਪਰ ਜੇ ਤੁਸੀਂ ਦਿਲੋਂ ਖੁਸ਼ ਆ ਤਾਂ ਕੌਫੀ ਦਾ cup more better than ਪੰਜਾਹ ਮਿਲੀਅਨ ਡਾਲਰ। ਪੈਸਾ ਕਿਸੇ ਦੀ ਤਰੱਕੀ ਦੇ ਲਈ ਮਤਲਬ ਗੇਜ ਨਹੀਂ ਆ ਵੀ ਹਾਂ ਕਿਸੇ ਦੀ ਤਰੱਕੀ ਪੈਸੇ ਦੇ ਨਾਲ ਗੁਣੀ ਜਾਵੇ, ਉਹਦਾ ਦਿਲ ਕਿੰਨਾ ਖੁਸ਼ ਆ। ਮੈਂ ਪੈਸੇ ਦੇ ਨਾਲ ਨਹੀਂ, ਮੈਂ ਆਪਣੇ ਕੰਮਾਂ ਦੇ ਨਾਲ ਖੁਸ਼ ਹਾਂ। ਅਤੇ ਮੈਨੂੰ ਕਦੀ ਵੀ ਇਹ ਨਹੀਂ ਹੁੰਦਾ ਵੀ ਹਾਂ ਵੀ ਮੈਂ ਆਹ ਕੰਮ ਜਿਹੜਾ ਵਧੀਆ ਤਰੀਕੇ ਨਾਲ, ਜਿੱਥੇ ਮਤਲਬ ਆਪਣਾ ਹੰਡਰਡ ਪਰਸੈਂਟ ਦੇਈਦਾ। ਕਦੀ ਵੀ ਕਿਸੇ ਨੂੰ ਇਹ ਨਹੀਂ ਹੁੰਦਾ ਵੀ ਹੰਡਰਡ ਪਰਸੈਂਟ ਨਹੀਂ ਦੇਣਾ। ਕਈ ਵਾਰ ਲੋਕ ਉਦੋਂ ਗੁੱਸੇ ਹੁੰਦੇ ਜਦੋਂ ਪ੍ਰੋਸੈਸ ਦੇ ਵਿੱਚ ਹੁੰਦੇ ਆ, ਜਦੋਂ ਆਊਟਕਮ ਆਉਂਦੀ ਉਦੋਂ ਉਹਨਾਂ ਨੂੰ ਪਤਾ ਲੱਗਦਾ why I was that tough. ਅਤੇ ਮੈਂ ਉਸ ਚੀਜ਼ਾਂ ਦੇ ਲਈ ਬਹੁਤ ਸਟ੍ਰਿਕਟ ਹੁੰਦਾ। ਕਈ ਵਾਰ ਇੱਦਾਂ ਦਾ ਵੀ ਦਿਨ ਹੁੰਦੇ ਆ ਜਿੱਦਣ ਪੂਰਾ ਬੁਖਾਰ ਚੜ੍ਹਿਆ ਵੀ ਹੁੰਦਾ, ਸਿਰ ਵੀ ਦੁਖਦਾ ਹੁੰਦਾ, ਨਹੀਂ ਦਿਲ ਕਰਦਾ ਹੁੰਦਾ ਕੰਮ 'ਤੇ ਆਉਣ ਨੂੰ, but we have to do. ਮੇਰਾ ਇੱਕ ਦਿਨ ਲੱਕ ਦੁਖਦਾ ਸੀਗਾ ਅਤੇ ਮੈਂ ਮਤਲਬ to be honest I can't even sit, ਉਹ ਕਿਤੇ ਪੈ ਜਾਂਦਾ ਬਲ ਬੁਲ, but still I was ready to work, ਕਿਉਂਕਿ ਮੈਨੂੰ ਪਤਾ ਹੈ ਮੈਨੂੰ ਪਰਫੋਰਮ ਕਰਨਾ ਪੈਣਾ। If I want be on a top, I have to perform. There is a no restless, ਮਤਲਬ ਰੈਸਟ ਵਾਲਾ ਕੰਮ ਹੀ ਨਹੀਂ ਹੈਗਾ। Rest is doing when rest in peace.
ਬਿਲਕੁਲ ਜੀ ਸਰ,
ਉੱਦਣ ਹੀ ਰੈਸਟ ਕਰਾਂਗੇ ਜਿੱਦਣ ਲੱਕੜਾਂ ਦੇ ਉੱਤੇ ਹੋਏ ਜਾਂ ਮਿੱਟੀ ਦੇ ਥੱਲੇ ਹੋਏ, ਉਹ ਤੋਂ ਪਹਿਲਾਂ ਤਾਂ ਕੰਮ ਕਰਾਂਗੇ।
ਬਿਲਕੁਲ। ਮੰਜ਼ਿਲ 'ਤੇ ਪਹੁੰਚਣ ਲਈ, ਸਫਲਤਾ ਦੇ ਵਿੱਚ ਨਜ਼ਦੀਕ ਪਹੁੰਚਣ ਲਈ ਤੁਹਾਨੂੰ ਦੌੜਦੇ ਰਹਿਣਾ ਪੈਣਾ ਹੈ। ਬਿਲਕੁਲ ਜੀ,
ਦੌੜਦੇ ਤੇ ਤੁਹਾਨੂੰ ਜੇ ਤੁਸੀਂ ਨਹੀਂ ਕੀਤਾ, ਕਿਸੇ ਹੋਰ ਨੇ ਕਰ ਲੈਣਾ।
ਬਿਲਕੁਲ।
ਇਹ ਹੁਣ ਤੁਸੀਂ ਡਿਸਾਈਡ ਕਰਨਾ, ਤੁਸੀਂ ਕਰਨਾ ਕਿ ਕਿਸੇ ਹੋਰ ਨੇ ਕਰਨਾ, ਤੇ ਉਹਦੇ ਲਈ ਤੁਹਾਨੂੰ ਇੱਕ ਸਟੈਪ ਅੱਗੇ ਚੱਲਣਾ ਹੀ ਪੈਣਾ। ਮੈਨੂੰ ਕਈ ਵਾਰ ਬੰਦੇ ਕਹਿੰਦੇ ਹੁੰਦੇ, ਕਿੰਨਾ ਚਿਰ ਹੋ ਗਿਆ ਰੀਅਲ ਅਸਟੇਟ 'ਚ? ਮੈਨੂੰ ਦਸ ਸਾਲ ਹੋਏ ਆ। ਅੱਠ ਘੰਟੇ ਲੋਕ ਕੰਮ ਕਰਦੇ ਆ ਦਿਨ 'ਚ ਪੰਜ ਦਿਨ, ਮੈਂ ਕਰਦਾ ਸੱਤ ਦਿਨ ਸੋਲਾਂ ਘੰਟੇ ਤੋਂ ਉੱਤੇ। ਹਾਂ, ਮੈਨੂੰ ਕੋਈ ਵਧੀਆ ਚੀਜ਼ 'ਚ ਬੀਟ ਕਰ ਸਕਦਾ ਆ, ਇੰਗਲਿਸ਼ 'ਚ ਬੀਟ ਕਰ ਦਊਗਾ, ਕਮਿਊਨੀਕੇਸ਼ਨ 'ਚ ਬੀਟ ਕਰ ਦਊਗਾ, ਉਹਦੀ ਨੌਲੇਜ 'ਚ ਬੀਟ ਕਰ ਦਊਗਾ, ਪਰ ਮੈਨੂੰ ਕੋਈ ਹਾਰਡ ਵਰਕ 'ਚ ਨਹੀਂ ਬੀਟ ਕਰ ਸਕਦਾ। ਉਹ ਮੈਂ ਗਰੰਟੀ ਲੈਂਦਾ, ਕਿਉਂਕਿ ਜੇ ਹਰਦੀਪ ਨੂੰ ਬੀਟ ਕਰਨਾ ਤਾਂ ਅਠਾਰਾਂ ਘੰਟੇ ਤੋਂ ਦਿਨ 'ਚ ਜ਼ਿਆਦਾ ਕੰਮ ਕਰਨਾ ਪੈਣਾ ਤੇ ਸੱਤੇ ਹੀ ਦਿਨ ਕਰਨਾ ਪੈਣਾ। ਤੇ ਜੇ ਉਹ ਬੰਦਾ ਕੋ ਆਊਗਾ, ਉਹ ਬੀਟ ਕਰੂਗਾ ਡੈਫੀਨੇਟਲੀ, ਕਿਉਂ ਨਹੀਂ ਕਰੂਗਾ? ਕਿਉਂਕਿ ਮੈਂ ਤਿੰਨ ਸ਼ਿਫਟਾਂ ਲਾਉਣਾ ਦਿਨ ਦੀਆਂ, ਜਿਹਦਾ ਤੀਹ ਸਾਲ ਦਾ ਐਕਸਪੀਰੀਅੰਸ ਹੈ ਮੈਂ ਉਹਦੇ ਬਰਾਬਰ ਖੜਦਾ, ਕਿਉਂਕਿ ਮੈਨੂੰ ਪਤਾ ਵੀ ਲੋਕੀ ਸਮਾਰਟ ਵਰਕ ਕਰਨਾ ਚਾਹੁੰਦੇ ਆ, ਮੈਂ ਹਾਰਡ ਵਰਕ ਕਰਿਆ। ਮੈਨੂੰ ਸਮਾਰਟ ਵਰਕ ਨਹੀਂ ਆਉਂਦਾ, ਮੈਨੂੰ ਹਾਰਡ ਵਰਕ ਜ਼ਰੂਰ ਆਉਂਦਾ। ਹਰ ਇੱਕ ਬੰਦਾ ਅੱਜ ਕੱਲ੍ਹ ਜਿਹੜਾ ਨਵੀਂ ਪੀੜ੍ਹੀ ਆ, ਸਾਰੇ ਕਹਿੰਦੇ ਵੀ ਸਮਾਰਟ ਵਰਕ। ਮੈਂ ਸਮਾਰਟ ਨਹੀਂ ਆ। ਮੇਰੇ ਪਿੰਡ 'ਚ ਸਾਰੇ ਕਹਿੰਦੇ ਸੀ ਇਹ ਧੱਕੜ ਆ, ਤੇ ਮੈਂ ਆਪ ਸਮਝ ਗਿਆ ਵੀ ਹਾਂ, ਜਿਹੜੇ ਮੇਰੇ ਪਿੰਡ ਵਾਲੇ ਕਹਿੰਦੇ ਨਾ, ਉਹ ਸੱਚੇ ਹੀ ਕਹਿੰਦੇ ਆ, ਇਹ ਸਮਾਰਟ ਨਹੀਂ ਆ। That is in my mind. I'm not smart, I'm a hard worker. ਝੋਟਾ ਉਹ ਖਿੱਚ ਕੇ ਰੱਖਦਾ ਕੰਮ ਬਸ। ਹਾਂ, ਜਿਹਨੇ ਉਨਾ ਹਾਰਡ ਵਰਕ ਕਰਨਾ, ਉਹੀ ਬੀਟ ਕਰ ਸਕਦਾ, ਬਾਕੀ ਉਹ ਪਰਮਾਤਮਾ ਹੈ। Thank you, ਤੇ ਸੌਰੀ ਜੇ ਮੈਂ ਕੁਝ ਗਲਤ ਕਿਹਾ ਜਾਂ ਮੇਰੇ ਮੂੰਹ ਚੋਂ ਇੱਦਾਂ ਦੀ ਚੀਜ਼ ਨਿਕਲ ਗਈ ਜਿਹੜੀ ਕਿਸੇ ਨੂੰ ਪਸੰਦ ਨਾ ਆਈ ਹੋਵੇ। ਐਕਸਟ੍ਰੀਮਲੀ ਸੌਰੀ, ਕਿਉਂਕਿ ਬੰਦੇ ਦੀ ਜ਼ੁਬਾਨ ਤੇ ਕੰਟਰੋਲ ਨਹੀਂ ਹੁੰਦਾ, ਕਈ ਵਾਰੀ ਅਗਲੇ ਬੰਦੇ ਦੇ ਜਿਹੜਾ ਸੁਣਨੇ ਵਾਲੇ ਤੇ ਕਈ ਵਾਰ ਦਿਲ ਨੂੰ ਹਰਟ ਕਰ ਜਾਂਦਾ। ਮੈਂ ਨਾ ਚਾਹੇ ਹੋਏ ਵੀ ਕਈ ਵਾਰ ਕੋਈ ਗਲਤ ਵਰਡ ਮੂੰਹ ਚੋਂ ਨਿਕਲ ਜਾਂਦਾ ਜਿਹੜਾ ਤੁਹਾਨੂੰ ਨਾ ਪਸੰਦ ਆਵੇ, ਉਹਦੇ ਲਈ ਮੈਂ ਭੁੱਲ ਚੁੱਕ ਤੇ ਖਿਮਾ ਦੀ ਮਾਫੀ ਮੰਗਦਾ।
ਸੋ ਬਹੁਤ ਬਹੁਤ ਧੰਨਵਾਦ ਹਰਦੀਪ ਜੀ ਤੁਹਾਡਾ ਸਮਾਂ ਦੇਣ ਦੇ ਲਈ ਤੇ ਆਪਣੀ ਜਿਹੜੀ ਸਫਲਤਾ ਦੀ ਕਹਾਣੀ ਸਾਂਝੀ ਕਰਨ ਲਈ ਸਰੋਤਿਆਂ ਦੇ ਨਾਲ।
ਹੂੰ।
ਸੋ ਇਹ ਸਨ ਹਰਦੀਪ ਸਿੰਘ ਜੀ, ਜਿਨ੍ਹਾਂ ਦਾ ਫਰਸ਼ ਤੋਂ ਅਰਸ਼ ਦਾ ਸਫ਼ਰ ਜਿਹੜਾ ਇਹਨਾਂ ਨੇ ਆਪਣਾ ਸਾਡੇ ਨਾਲ ਸਾਂਝਾ ਕੀਤਾ ਕਿ ਕਿਵੇਂ ਇੱਕ ਪੰਜਾਬ ਦੇ ਛੋਟੇ ਜਿਹੇ ਪਿੰਡ ਦਾ ਮੁੰਡਾ ਆਸਟ੍ਰੇਲੀਆ ਆਉਂਦਾ ਹੈ, ਸਫਾਈਆਂ ਵੀ ਕਰਦਾ ਰੈਸਟੋਰੈਂਟ 'ਚ, ਅਠਾਰਾਂ ਅਠਾਰਾਂ ਚੌਵੀ ਚੌਵੀ ਘੰਟੇ ਕੰਮ ਕਰਨ ਤੋਂ ਬਾਅਦ ਅੱਜ ਜਿਹੜਾ ਹੈਗਾ ਰੀਅਲ ਅਸਟੇਟ ਦੇ ਵਿੱਚ ਇੱਕ ਵੱਡਾ ਨਾਮ ਕਮਾ ਚੁੱਕਿਆ। ਸੋ ਇੱਕ ਇਹਨਾਂ ਦਾ ਜਜ਼ਬਾ ਸੀ, ਇੱਕ ਮਿਹਨਤ ਸੀ ਤੇ ਮਾਪਿਆਂ ਦੀ ਜਿਹੜੀਆਂ ਹੈਗੀਆਂ ਦੁਆਵਾਂ ਦੇ ਸਦਕਾ ਅੱਜ ਇਹ ਇਸ ਮੁਕਾਮ 'ਤੇ ਪਹੁੰਚੇ ਨੇ। ਸੋ ਇਹਨਾਂ ਨੇ ਇਸ ਤਰ੍ਹਾਂ ਦੇ ਨੌਜਵਾਨ ਮੁੰਡੇ ਕੁੜੀਆਂ ਨੂੰ ਅੱਗੇ ਜਿਹੜੇ ਵਧਣਾ ਚਾਹੁੰਦੇ, ਉਹਨਾਂ ਨੂੰ ਆਪਣਾ ਇੱਕ ਸਲਾਹ ਵੀ ਦਿੱਤੀ ਆ ਕਿ ਤੁਸੀਂ ਲਗਾਤਾਰ ਅਗਰ ਮਿਹਨਤ ਕਰੋਗੇ ਲਗਨ ਦੇ ਨਾਲ ਤਾਂ ਤੁਸੀਂ ਜ਼ਰੂਰ ਜ਼ਿੰਦਗੀ ਦੇ ਵਿੱਚ ਅੱਗੇ ਵੱਧ ਸਕਦੇ ਹੋ, ਕਿਉਂਕਿ ਲਗਾਤਾਰ ਮਿਹਨਤ ਜਿਹੜੀ ਹੈਗੀ ਹੈ ਕਿਤੇ ਨਾ ਕਿਤੇ ਪਰਮਾਤਮਾ ਉਹਦਾ ਫਲ ਤੁਹਾਨੂੰ ਜ਼ਰੂਰ ਦਿੰਦਾ ਹੈ। ਸੋ ਇਜਾਜ਼ਤ ਦਿਓ ਸਾਨੂੰ, ਅਗਲੀ ਵਾਰੀ ਤੁਹਾਨੂੰ ਵਧੀਆ ਇੱਕ ਜਾਣਕਾਰੀ ਦੇ ਨਾਲ ਫਿਰ ਮਿਲਾਂਗੇ। ਸੋ ਇਹ ਕਹੀ ਜੀ ਤੁਹਾਨੂੰ ਕਿਸ ਤਰ੍ਹਾਂ ਲੱਗੀ ਸਾਡੀ ਜਾਣਕਾਰੀ, ਆਪਣੇ ਕਮੈਂਟ ਤੇ ਜਿਹੜੇ ਹੈਗੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ, ਸਤਿ ਸ਼੍ਰੀ ਅਕਾਲ।